ਨੇ ਕਹਿੰਦੇ ਮੈਂ ਬਹੁਤ ਖੇਤਾਂ 'ਚ ਗਿਆ, ਇੰਨੇ ਤਾਂ ਕਿਸਾਨ ਜਾਂਦੇ ਵੀ ਨਹੀਂ ਜਿਹੜੇ ਧਰਨੇ ਲਾ ਕੇ ਬੈਠ ਜਾਂਦੇ ਨੇ, ਕਹਿੰਦੇ ਮੈਂ ਇਹਨਾਂ ਤੋਂ ਵੱਧ ਗਿਆ, ਪਰ ਫਿਰ ਉਹ ਕਿਸਾਨਾਂ ਦੇ ਦਰਦ ਨੂੰ ਸਮਝਦੇ ਕਿਉਂ ਨਹੀਂ?
ਮੈਂ ਕਹਿੰਦਾ ਕਿ ਉਹ ਵਰਡ ਨਹੀਂ ਯੂਜ਼ ਕਰਨੇ ਚਾਹੀਦੇ ਮੈਨੂੰ, ਬਟ ਬਹੁਤ ਜ਼ਿਆਦਾ ਮਾੜਾ ਹਾਲ ਆ ਜਿਨ੍ਹਾਂ ਬੰਦਿਆਂ ਨੇ ਠੇਕੇ ਤੇ ਜ਼ਮੀਨ ਲਈ ਹੋਈ ਆ ਜੀ, ਹਨਾ ਜੀ, ਉਹਨਾਂ ਦੇ ਪੰਦਰਾਂ ਪੰਦਰਾਂ ਪੱਚੀ ਪੱਚੀ ਕਿੱਲੇ ਜਿਹੜੇ ਆ ਵੀ ਉਹ ਸੜ ਗਏ ਜੀ, ਸਵਾਹ ਹੋ ਗਏ ਜੀ।
ਹੂੰ ਹੂੰ ਬਿਲਕੁਲ।
ਮੈਂ ਤਾਂ ਇੱਕ ਗੱਲ ਕਰਾਂਗਾ ਵੀ ਦੇਖੋ, ਸਿੱਖ ਜਥੇਬੰਦੀਆਂ ਹੋ ਗਈਆਂ, ਹੁਣ ਕਿੱਥੇ ਗਈਆਂ ਜੀ ਉਹ?
ਹੂੰ
ਠੀਕ ਆ ਜੀ। ਬਾਦਲ ਸਰਕਾਰ ਹੋ ਗਈ ਰਹੀ ਆ ਕਿਸੇ ਟਾਈਮ, ਇਹਨਾਂ ਨੇ ਕਿਸਾਨਾਂ ਲਈ ਕੁਛ ਨਾ ਕੁਛ ਇਹਨਾਂ ਨੇ ਕੀਤਾ, ਬਹੁਤ ਵਧੀਆ ਕੀਤਾ ਕਿਸੇ ਟਾਈਮ ਦੇ ਵਿੱਚ।
ਹੂੰ
ਮੈਂ ਇਹ ਚੀਜ਼ ਕਹੂੰਗਾ, ਮੈਂ ਇਹਨਾਂ ਦੇ ਹੱਕ 'ਚ ਨਹੀਂ ਆ, ਮੈਂ ਕਿਸੇ ਦੀ ਕੋਈ ਪੋਲੀਟੀਕਲ ਪਾਰਟੀ ਦੇ ਅਸੀਂ ਹੱਕ 'ਚ ਨਹੀਂ ਆ।
ਹੂੰ
ਜਿਹੜਾ ਵਧੀਆ ਕੰਮ ਕਰੇਗਾ, ਜਿਹੜਾ ਦੇਸ਼ ਦੀ ਖਾਤਰ ਕੰਮ ਕਰੇਗਾ, ਧਰਮ ਦੀ ਕੰਮ ਖਾਤਰ ਕਰੇਗਾ, ਸਾਡੇ ਆਉਣ ਵਾਲੀ ਪੀੜ੍ਹੀ ਦੇ ਲਈ ਕਰੇਗਾ, ਐਜੂਕੇਸ਼ਨ ਲਈ ਕਰੇਗਾ, ਅਸੀਂ ਉਹਨਾਂ ਲਈ ਖੜ੍ਹੇ ਹਾਂ ਜੀ, ਹੈ ਨਾ ਜੀ।
ਹੂੰ ਹੂੰ ਹੂੰ
ਜਿਹੜੀ ਆਮ ਆਦਮੀ ਪਾਰਟੀ ਅੱਜ ਦੇ ਵਿੱਚ ਆ, ਅੱਜ ਉਹਨਾਂ ਨੂੰ ਤਕਲੀਫ ਦਿਖਦੀ ਨਹੀਂ ਹੈਗੀ ਕਿਸਾਨਾਂ ਦੀ, ਕਿਉਂ ਨਹੀਂ ਆਪਣੇ ਫੰਡ ਦੇ ਵਿੱਚੋਂ ਦਿੱਤੇ ਜਾਣ?
ਹੂੰ ਹੂੰ ਹੂੰ
ਤੇ ਨਾਲੇ ਮੈਂ ਇਹ ਕਹਿੰਦਾ ਵੀ ਜਿੰਨੇ ਜਥੇਬੰਦੀਆਂ ਸਰਕਾਰ ਦੀਆਂ ਹੈਗੀਆਂ ਵਾ ਜਾਂ ਸਿੱਖ ਧਰਮ ਦੀਆਂ ਹੈਗੀਆਂ ਵਾ, ਉਹ ਕੀ ਗੱਲ ਜਿਹੜਾ ਚੜ੍ਹਾਵਾ ਬਾਹਰੋਂ ਆਉਂਦਾ ਸੀਗਾ ਜੀ, ਹੈ ਨਾ ਜੀ, ਉਹ 'ਤੇ ਧਰਨੇ ਦੇਣ ਲਈ ਸੀਗਾ, ਤੇ ਅੱਜ ਕੀ ਗੱਲ ਸਾਡੇ ਕਿਸਾਨ ਭਰਾ ਜਿਹੜੇ ਬੈਠੇ ਆ ਰੋ ਰਹੇ ਨੇ, ਉਹਨਾਂ ਦੇ ਪੂਰੇ ਸਾਲ ਦੀ ਮਿਹਨਤ ਖਤਮ ਹੋ ਗਈ ਹੈ ਜੀ, ਠੀਕ ਆ ਜੀ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਜਿਹੜੀ ਹੋਰ ਜਨਤਾ ਵੀ ਆ ਉਹ ਵੀ ਦੇਖਦੀ ਆ ਵੀ ਰੋ ਰਹੇ ਨੇ ਜਾਂ ਕੁਛ ਨੇ, ਕੁਛ ਲੋਕ ਮਜ਼ਾਕ ਉਡਾਉਂਦੇ ਨੇ ਜੀ ਐਂ ਵੀ ਯਾਰ ਜਿਹਦੇ 'ਤੇ ਬੀਤਦੀ ਆ ਉਹਨੂੰ ਪੁੱਛੋ ਨਾ।
ਹੂੰ ਹੂੰ ਅੱਛਾ, ਕਿਸਾਨਾਂ ਦੀ ਗੱਲ ਆ, ਤੁਸੀਂ ਚਾਹੁੰਦੇ ਹੋ ਕਿ ਕਿਸਾਨਾਂ ਨੂੰ ਕੋਈ ਬਦਲ ਮਿਲ ਜੇ, ਕਿ ਜਿਹੜੀਆਂ ਫਸਲੀ ਚੱਕਰ ਚੋਂ ਨਿਕਲ ਜੇ, ਖਸਖਸ ਦੀ ਖੇਤੀ ਕਰਵਾ ਦਿਓ ਕਿਸਾਨਾਂ ਨੂੰ?
ਮੈਂ ਕਿਹਾ ਸਰ ਮੈਂ ਤੁਹਾਨੂੰ ਦੱਸਦਾ ਵੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਯਾਰ ਠੇਕੇ ਖੁੱਲ੍ਹੇ ਹੋਏ ਸੀਗੇ, ਡੋਡਿਆਂ ਦੇ ਫੀਮ ਦੇ ਠੇਕੇ ਖੁੱਲ੍ਹੇ ਹੁੰਦੇ ਸੀਗੇ, ਉੱਥੇ ਫ੍ਰੀ ਦਿੱਤੀ ਜਾ ਮਤਲਬ ਕਿ ਜਿਹੜੀ ਜਿੱਦਾਂ ਸ਼ਰਾਬ ਵਿਕਦੀ ਆ ਨਾ ਸਰ, ਉਸ ਵੇਲੇ ਇੰਨੀਆਂ ਸ਼ਰਾਬ ਦੇਸੀ ਸ਼ਰਾਬਾਂ ਹੁੰਦੀਆਂ ਸੀ, ਉਹ ਘਰੇ ਰਹਿੰਦੇ ਸੀ ਸਰ, ਸ਼ਰਾਬ ਦੇ ਠੇਕੇ ਤਾਂ ਹੁੰਦੇ ਨਹੀਂ ਸੀਗੇ ਉਸ ਵੇਲੇ, ਠੀਕ ਹੈ, ਘਰੋਂ ਨਿਕਲਦੀਆਂ ਹੁੰਦੀਆਂ ਸੀਗੀਆਂ, ਕਿਸੇ ਕੇ ਕੋਈ ਕੋਈ ਠੇਕਾ ਖੁੱਲ੍ਹਦਾ ਸੀਗਾ, ਯਾਨੀ ਕਿ ਦੂਰ ਦੂਰ ਤੱਕ ਇੱਕ ਇੱਕ ਠੇਕਾ ਹੁੰਦਾ ਸੀ, ਵੀਹ ਵੀਹ ਪੱਚੀ ਪੱਚੀ ਤੀਹ ਤੀਹ ਕਿਲੋਮੀਟਰ 'ਤੇ ਜੀ।
ਹੂੰ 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 ਹੂੰ
ਉਸ ਵੇਲੇ ਫੈਕਟਰੀਆਂ ਨਹੀਂ ਹੁੰਦੀਆਂ ਸੀਗੀਆਂ ਸਰ, ਬਹੁਤ ਘੱਟ ਨਾਮੀ ਦਾਮੀ ਫੈਕਟਰੀਆਂ ਹੁੰਦੀਆਂ ਸੀ, ਪਰ ਉਸ ਵੇਲੇ ਕੀ ਹੁੰਦੇ ਸੀਗੇ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜਿਹੜੇ ਖੁੱਲ੍ਹੇ ਹੁੰਦੇ ਸੀ ਉਸ ਵੇਲੇ ਡੋ ਆਪਣੇ ਆਹ ਡੋਡਿਆਂ ਦੇ ਠੇਕੇ ਅਤੇ ਆਹ ਇਹਦੇ ਖਸਖਸ ਦੇ ਠੇਕੇ ਜਿਹੜੇ ਖੁੱਲ੍ਹੇ ਹੁੰਦੇ ਸੀਗੇ, ਆਪਣੇ ਅਫੀਮ ਦੇ ਠੇਕੇ ਖੁੱਲ੍ਹੇ ਹੁੰਦੇ ਸੀਗੇ।
ਹੂੰ ਹੂੰ ਬਿਲਕੁਲ।
ਨਹੀਂ ਆ ਔਨ ਰਿਕਾਰਡ ਤੁਸੀਂ ਨੈੱਟ 'ਤੇ ਸਰਚ ਕਰ ਸਕਦੇ ਹੋ।
ਬਹੁਤ ਹੀ ਅਹਿਮ ਤੇ ਖਾਸ ਮੁੱਦੇ ਨੂੰ ਲੈ ਕੇ ਅੱਜ ਅਸੀਂ ਇੱਕ ਵਾਰ ਫਿਰ ਚਰਚਾ ਕਰਨ ਦੇ ਲਈ ਜੁੜੇ ਹਾਂ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਅੱਜ ਫਿਰ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸਿਪਾਹੀ ਬਲਵਿੰਦਰ ਜੀ ਜੁੜੇ ਨੇ। ਅੱਜ ਅਸੀਂ ਕਿਸਾਨਾਂ ਦੇ ਮੁੱਦੇ ਤੇ ਗੱਲਬਾਤ ਕਰਾਂਗੇ, ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਕਿਸਾਨ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਨੂੰ ਰੋਕ-ਰੋਕ ਕੇ, ਘੇਰ-ਘੇਰ ਕੇ ਸਵਾਲ ਕਰ ਰਹੇ ਨੇ। ਉਹ ਸਵਾਲ ਕਿਹੜੇ ਨੇ ਉਹ ਵੀ ਦੱਸਾਂਗੇ ਤੇ ਨਾਲ ਹੀ ਇਹ ਸਵਾਲ ਕਿਉਂ ਕਰ ਰਹੇ ਨੇ, ਆਮ ਆਦਮੀ ਪਾਰਟੀ ਦੇ ਲੀਡਰ ਤੇ ਮੰਤਰੀਆਂ ਨੂੰ ਹੀ ਕਿਉਂ ਘੇਰਿਆ ਜਾ ਰਿਹਾ, ਪੂਰੀ ਗੱਲਬਾਤ ਕਰਾਂਗੇ। ਸ਼ਿਵਾਈ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਕਿਸਾਨ, ਜੈ ਜਵਾਨ।
ਸ਼ਿਵਾਈ ਜੀ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ, ਮੰਤਰੀਆਂ ਦਾ ਪਿੰਡਾਂ ਦੇ ਵਿੱਚ ਕਿਸਾਨ ਹੁਣ ਘਿਰਾਓ ਕਰ ਰਹੇ ਨੇ, ਸਵਾਲ ਕਰ ਰਹੇ ਨੇ, ਇਹ ਤਸਵੀਰਾਂ ਦੇਖ ਕੇ ਯੂੰ ਨਹੀਂ ਲੱਗਦਾ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਬੀਜੇਪੀ ਲੀਡਰਾਂ ਦਾ ਘਿਰਾਓ ਹੁੰਦਾ ਸੀ, ਹੁਣ ਉਹੀ ਬਦਲਾਅ ਵਾਲੀ ਪਾਰਟੀ ਦਾ ਹਾਲ ਹੋ ਰਿਹਾ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਰਾਜਨੀਤੀ ਕਰਨੀ ਚਾਹੀਦੀ ਆ, ਪਰ ਬਹੁਤ ਘਟੀਆ ਨਹੀਂ ਹੋਣੀ ਚਾਹੀਦੀ, ਹੈ ਨਾ ਜੀ।
ਹੂੰ
ਦੇਖੋ, ਕਿਸਾਨ ਜਿਹੜਾ ਸਾਡਾ ਨਾ, ਆਪਾਂ ਲੋਕ ਕਹਿ ਦਿੰਦੇ, ਕੁਛ ਲੋਕ ਇਸ ਚੀਜ਼ ਦੇ ਲੀਡਰ ਵੀ ਕਹਿੰਦੇ ਨੇ ਕਿਸਾਨ ਕੋਈ ਅਹਿਸਾਨ ਨਹੀਂ ਕਰਦਾ ਯਾਰ, ਵੀ ਤੁਸੀਂ ਖੇਤੀ ਕਰਕੇ ਦੇਖ ਲਓ ਯਾਰ।
ਹੂੰ ਹੂੰ
ਮੈਂ ਵੀ ਖੁਦ ਪਹਿਲੀ ਲਾਸਟ 'ਚ ਵੀ ਬੋਲਿਆ ਸੀਗਾ ਜਦੋਂ ਇੱਥੇ ਕਿਸਾਨਾਂ ਦੇ ਹੱਕ 'ਚ ਅਸੀਂ ਬੋਲੇ ਸੀਗੇ, ਤੁਸੀਂ ਹੀ ਸਾਡੀ ਕੀਤੀ ਸੀ, ਹੈ ਨਾ ਜੀ।
ਹੂੰ ਹੂੰ
ਤੇ ਦੇਖੋ, ਮੈਂ ਖੁਦ ਵੀ ਕਿਸਾਨ ਦਾ ਪੁੱਤ ਹਾਂ ਅਤੇ ਮੇਰੇ ਫਾਦਰ ਸਾਹਿਬ ਆਰਮੀ 'ਚ ਰਹੇ ਆ, ਅਤੇ ਇਸ ਕਰਕੇ ਅਸੀਂ ਕਹਿੰਦੇ ਵੀ ਜੈ ਜਵਾਨ ਜੈ ਕਿਸਾਨ।
ਹੂੰ
ਤੁਸੀਂ ਆਪ ਖੇਤੀ ਕਰਕੇ ਦੇਖ ਲਓ।
ਹੂੰ
ਘਿਰਾਓ ਕਰਨ ਦਾ ਇੱਕ ਰੀਜ਼ਨ ਇਹੀ ਆ ਵੀ ਕਿਸਾਨਾਂ ਨੂੰ ਜੋ ਐਮ ਐਸ ਪੀ ਦੇ ਕਿਹਾ ਗਿਆ ਸੀਗਾ, ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ ਬੋਲਿਆ ਗਿਆ ਸੀ ਕੱਲੀ ਕੱਲੀ ਅਸੀਂ ਦੇਵਾਂਗੇ, ਗਗਨ ਜੀ ਨੇ ਕਿਹਾ ਸੀਗਾ, ਠੀਕ ਹੈ ਜੀ, ਵੀ ਕੱਲੀ ਕੱਲੀ ਤੇ ਐਮ ਐਸ ਪੀ ਦੇਵਾਂਗੇ ਖੇਤੀ 'ਚ, ਅੱਜ ਤੁਸੀਂ ਸਾਨੂੰ ਜਿਤਾਓ ਕੱਲ੍ਹ ਨੂੰ ਕਰਾਂਗੇ।
ਹੂੰ ਬਿਲਕੁਲ।
ਅਤੇ ਬਾਅਦ 'ਚ ਉਹਨਾਂ ਦਾ ਬਿਆਨ ਆਇਆ ਸੀ ਵੀ ਉਹ ਸਾਡੀ ਜ਼ੁਬਾਨ ਫਿਸਲ ਗਈ, ਵੀ ਅਸੀਂ ਰਾਜਨੀਤਿਕ ਦੇ ਹਿਸਾਬ ਨਾਲ ਕਿ ਜੁੰਗਲਾ ਸਿੱਟਿਆ ਗਿਆ ਸੀਗਾ ਜੀ, ਹੈ ਨਾ ਜੀ।
ਹੂੰ ਹੂੰ
ਇਹ ਜੁੰਗਲੇ ਸਰ ਬਹੁਤ ਮਹਿੰਗੇ ਪੈਂਦੇ ਆ ਜੀ ਇਸ ਚੀਜ਼ ਦੇ ਲਈ, ਅਤੇ ਘਿਰਾਓ ਹੋਣੇ ਵੀ ਚਾਹੀਦੇ ਆ।
ਹੂੰ ਹੂੰ
ਵੀ ਖਾਲੀ ਨਸ਼ਿਆਂ ਦੇ ਆਪਾਂ ਵਿਰੁੱਧ ਚੱਲ ਗਿਆ ਵੀ ਹੁਣੇ ਚੱਲਣ ਲੱਗੇ ਇਲੈਕਸ਼ਨਾਂ ਕਰਕੇ, ਹੈ ਨਾ ਜੀ।
ਹੂੰ ਯੁੱਧ ਛੇੜਤਾ ਕਹਿੰਦੇ ਨਸ਼ਿਆਂ ਦੇ ਵਿਰੁੱਧ।
ਨਸ਼ਿਆਂ ਉਹ ਵੀ ਸਰ ਹੁਣੀ ਕੀਤਾ ਅਸੀਂ, ਕਿੰਨੀ ਵਾਰ ਤੁਹਾਡੇ ਮਾਧਿਅਮ ਦੇ, ਪ੍ਰੈਸ ਦੇ ਮਾਧਿਅਮ 'ਤੇ ਅਸੀਂ ਕੀਤਾ ਸਰ, ਇਹ ਚੀਜ਼ ਬਚਾਈ ਆ।
ਹੂੰ ਹੂੰ ਬਿਲਕੁਲ।
ਵੀ ਖਾਲੀ ਜੇ ਕਰਨਾ ਹੀ ਆ ਵੀ ਤੁਸੀਂ ਗਰੀਬ ਪਰਿਵਾਰਾਂ ਨੂੰ ਨਾ ਰਗੜੋ, ਵੀ ਜਿਹੜੇ ਵੱਡੇ ਵੱਡੇ ਮਗਰਮੱਛ ਬੈਠੇ ਆ, ਉਹ ਲਾਸ਼ ਸਭ ਨੂੰ ਪਤਾ ਜੀ, ਸੋਸ਼ਲ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ
ਹੂੰ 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 ਅਮਨਦੀਪ ਕੌਰ ਜਿਹੜੀ ਥਾਰ 'ਚ ਲੈ ਕੇ ਘੁੰਮਦੀ ਸੀ ਚਿੱਟਾ।
ਅਮਨਦੀਪ ਕੌਰ ਦੇ ਵਿੱਚ ਫੜਿਆ ਗਿਆ ਵਾ, ਉਹਦੀ ਕੋਠੀ ਥਾਰ 'ਚ ਘੁੰਮ ਰਹੀ ਸੀ, ਖੁਦ ਕਰ ਰਹੀ ਸੀ, ਹੈ ਨਾ ਜੀ।
ਹੂੰ ਹੂੰ
ਪਰ ਅਜੇ ਤੱਕ ਗਰੀਬ ਪਰਿਵਾਰ ਜਿਹੜੇ ਛੋਟੇ ਛੋਟੇ ਨਸ਼ੇ ਵੇਚਦੇ ਸੀ ਇਹ ਜਾਂ ਕੁਛ ਵੀ ਕਰਦੇ ਸੀ, ਕਹਿੰਦੇ ਗਲਤ ਆ, ਠੀਕ ਆ, ਉਹਦੀ ਕੋਠੀ 'ਤੇ ਕਿਉਂ ਨਹੀਂ ਬੁਲਡੋਜ਼ਰ ਚੱਲਿਆ ਜੀ?
ਹੂੰ ਉਹਦੀ ਕੋਠੀ ਤੇ ਬੁਲਡੋਜ਼ਰ ਨਹੀਂ ਚੱਲਿਆ। ਹੂੰ
ਕਈ ਪੱਤਰਕਾਰਾਂ ਭਰਾਵਾਂ ਨੇ ਸਵਾਲ ਚੱਕਿਆ ਵੀ ਹੁਣ ਬਜਾਓ ਨਾ ਜੀ ਮਾਨ ਸਾਹਿਬ, ਲੋਕ ਤੁਹਾਨੂੰ ਜਿਹੜੀ ਆ ਵੋਟਾਂ ਪਾਉਣਗੇ, ਇਹਦੇ ਵਿੱਚ ਚਲਾ ਦਿਓ, ਕਿਉਂ ਨਹੀਂ ਚਲਾ ਰਹੇ ਜੀ?
ਹੂੰ ਹੂੰ ਹੂੰ
ਆਪਾਂ ਸਰਕਾਰ ਕਿਤੇ ਨਾ ਕਿਤੇ ਕਹਿ ਲਓ ਕਿ ਪੱਖਬਾਜੀ ਲਾ ਲਓ, ਹੋਰ ਲਾ ਲਓ, ਇਹ ਚੀਜ਼ਾਂ ਕਰਦੀ ਹੈ, ਗਲਤ ਆ ਤੇ ਹੋਣੀ ਵੀ ਨਹੀਂ ਚਾਹੀਦੀ।
ਹੂੰ
ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਹੁਣ ਭਗਵੰਤ ਮਾਨ ਸਾਹਿਬ ਆਇਆ ਨਾ ਜੀ, ਉਹ ਖੁਦ ਵੀ ਤਾਂ ਕਿਸਾਨ ਆ, ਉਹਨਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਜੀ।
ਹੂੰ ਉਹ ਕਹਿੰਦੇ ਨੇ, ਕਹਿੰਦੇ ਮੈਂ ਬਹੁਤ ਖੇਤਾਂ 'ਚ ਗਿਆ, ਇੰਨੇ ਤਾਂ ਕਿਸਾਨ ਜਾਂਦੇ ਵੀ ਨਹੀਂ ਜਿਹੜੇ ਧਰਨੇ ਲਾ ਕੇ ਬੈਠ ਜਾਂਦੇ ਨੇ, ਕਹਿੰਦੇ ਮੈਂ ਇਹਨਾਂ ਤੋਂ ਵੱਧ ਗਿਆ, ਪਰ ਫਿਰ ਉਹ ਕਿਸਾਨਾਂ ਦੇ ਦਰਦ ਨੂੰ ਸਮਝਦੇ ਕਿਉਂ ਨਹੀਂ?
ਉਹ ਸਾਰੇ ਇੱਕ ਜੁੰਗਲਾ ਹੈ ਨਾ ਫਿਰ ਵੀ ਮੈਂ ਬਹੁਤ ਗਿਆ, ਹੈ ਕਿ ਨਹੀਂ ਜੀ?
ਹੂੰ ਹੂੰ
ਮੈਂ ਬਹੁਤ ਗਿਆ, ਅਸੀਂ ਮੈਂ ਕਹਿੰਦਾ ਜੀ ਮੈਂ ਘੱਟ ਗਿਆ ਜੀ, ਮੇਰੇ ਫਾਦਰ ਸਾਹਿਬ ਘੱਟ ਗਏ ਕਿਉਂਕਿ ਆਰਮੀ 'ਚ ਸੀ, ਉਹ ਡਿਊਟੀ ਉੱਥੇ ਦਿੰਦੇ ਰਹੇ ਜੀ, ਹੈ ਨਾ ਜੀ।
ਹੂੰ ਹੂੰ
ਮੇਰੇ ਫਾਦਰ ਸਾਹਿਬ ਨੇ ਇਕਾਹਠ ਬਾਹਠ ਦੀ ਲੜਾਈ, ਇਕਹੱਤਰ ਦੀ ਲੜਾਈ ਮੇਰੇ ਫਾਦਰ ਸਾਹਿਬ ਨੇ ਇਸ ਦੇਸ਼ ਨੂੰ ਮੇਰੀ ਦੇਣ ਆ ਸਾਡੇ ਫਾਦਰ ਸਾਹਿਬ ਦੀ, ਹੈ ਨਾ ਜੀ, ਮੇਰੀ ਨਹੀਂ ਆ, ਸਾਡੇ ਫਾਦਰ ਸਾਹਿਬ ਦੀ, ਸਾਡੇ ਬਲੱਡ ਦੀ ਦੇਣ ਆ, ਹੈ ਨਾ ਜੀ।
ਹੂੰ
ਇਸ ਦੇਸ਼ ਦੀ ਖਾਤਰ ਕੁਛ ਨਾ ਕੁਛ ਤਾਂ ਕੀਤਾ।
ਹੂੰ
ਮੇਰੇ ਦਾਦਾ ਸਾਹਿਬ ਜਿਹੜੇ ਸੀਗੇ ਨਿਹੰਗ ਸੀਗੇ ਜੀ, ਠੀਕ ਹੈ ਜੀ।
ਹੂੰ
ਅਸੀਂ ਸਾਡੀ ਇਸ ਕੌਮ ਦੇ ਵਿੱਚ ਇਸ ਦੇਸ਼ ਦੀ ਖਾਤਰ ਸਾਡੇ ਜਿਹੜਾ ਵਾ ਸਾਡਾ ਕੁਛ ਨਾ ਕੁਛ ਦੇਣ ਰਹੀ ਆ ਜੀ, ਹੈ ਨਾ।
ਹੂੰ
ਅਤੇ ਅਸੀਂ ਕਹਿੰਦੇ ਕਿਸਾਨ ਹੋਣ ਦੇ ਨਾਤੇ ਨਾਤੇ ਵੀ ਜੋ ਵੀ ਕਿਸਾਨ ਦਾ ਇਸ ਦੀ ਡੇਟ ਦੇ ਵਿੱਚ ਹਾਲ ਆ ਨਾ ਸਰ, ਮੈਂ ਕਹਿੰਦਾ ਕਿ ਉਹ ਵਰਡ ਨਹੀਂ ਯੂਜ਼ ਕਰਨੇ ਚਾਹੀਦੇ ਮੈਨੂੰ, ਬਟ ਬਹੁਤ ਜ਼ਿਆਦਾ ਮਾੜਾ ਹਾਲ ਆ।
ਹੂੰ
ਜਿਨ੍ਹਾਂ ਬੰਦਿਆਂ ਨੇ ਠੇਕੇ 'ਤੇ ਜ਼ਮੀਨ ਲਈ ਹੋਈ ਆ ਜੀ, ਹੈ ਨਾ ਜੀ, ਉਹਨਾਂ ਦੇ ਪੰਦਰਾਂ ਪੰਦਰਾਂ ਪੱਚੀ ਪੱਚੀ ਕਿੱਲੇ ਜਿਹੜੇ ਆ ਵੀ ਉਹ ਸੜ ਗਏ ਜੀ, ਸੁਆਹ ਹੋ ਗਏ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਚਾਹੇ ਕਿਸੇ ਨੇ ਅੱਗ ਲਾਈ ਜਾਂ ਬਿਜਲੀ ਦੀ ਵਜ੍ਹਾ ਕਰਕੇ ਹੋਈ, ਕਿਸੇ ਵਜ੍ਹਾ ਕਰਕੇ ਹੋਈ ਆ, ਅਤੇ ਉਹਦਾ ਜ਼ਿੰਮੇਵਾਰ ਜਿਹੜੀ ਭਰਪਾਈ ਕੌਣ ਕਰੇਗੀ?
ਹੂੰ ਹੂੰ
ਸਾਡੀ ਸਰਕਾਰਾਂ ਕਰੂਗੀਆਂ ਨਾ ਜੀ।
ਬਿਲਕੁਲ। ਉਹ ਰੋਂਦੇ ਕਿਸਾਨ ਦੇਖੇ ਨਹੀਂ ਜਾਂਦੇ ਸੋਸ਼ਲ ਮੀਡੀਆ ਤੇ ਕਾਫੀ ਕਿਸਾਨ।
ਮੈਂ ਸਰ ਕੱਲ੍ਹ ਵੀ ਤੇ ਪਰਸੋਂ ਵੀ ਦੇਖਿਆ ਵਾ, ਮਤਲਬ ਕਿ ਬਹੁਤ ਜ਼ਿਆਦਾ ਮਾੜਾ ਹਾਲ ਸੀਗਾ ਜੀ।
ਹੂੰ
ਇੱਕ ਭਾਨੇ ਸਿੱਧੂ ਨੇ ਵੀ ਪਾਈ ਵਿਚਾਰੇ ਨੇ, ਉਹ ਵੀ ਮੈਂ ਦੇਖੀ ਸੋਸ਼ਲ ਦੇ ਵਿੱਚ ਵੀ ਯਾਰ ਆਹ ਨੰਬਰ ਹੈਗਾ, ਅਕਾਊਂਟ ਨੰਬਰ ਆ, ਪਾਓ।
ਹੂੰ ਹੂੰ ਹੂੰ
ਭਾਨੇ ਸਾਹਿਬ ਨੂੰ ਇੱਕ ਬੇਨਤੀ ਕਰੂੰਗਾ, ਭਰਾ ਆ ਆਪਣਾ, ਸਾਡਾ ਜੱਟ ਭਰਾ ਆ, ਵੀ ਸੋਸ਼ਲ 'ਤੇ ਪਾਉਣ ਨਾਲੋਂ ਨਾ ਜੀ, ਮੈਂ ਤਾਂ ਇੱਕ ਗੱਲ ਕਰਾਂਗਾ ਵੀ ਦੇਖੋ ਸਿੱਖ ਜਥੇਬੰਦੀਆਂ ਹੋ ਗਈਆਂ, ਹੁਣ ਕਿੱਥੇ ਗਈਆਂ ਜੀ ਉਹ?
ਹੂੰ ਹੂੰ ਹੂੰ
ਠੀਕ ਆ ਜੀ। ਬਾਦਲ ਸਰਕਾਰ ਹੋ ਗਈ ਰਹੀ ਆ ਕਿਸੇ ਟਾਈਮ, ਇਹਨਾਂ ਨੇ ਕਿਸਾਨਾਂ ਲਈ ਕੁਛ ਨਾ ਕੁਛ ਇਹਨਾਂ ਨੇ ਕੀਤਾ, ਬਹੁਤ ਵਧੀਆ ਕੀਤਾ ਕਿਸੇ ਟਾਈਮ ਦੇ ਵਿੱਚ।
ਹੂੰ ਬਿਲਕੁਲ।
ਮੈਂ ਇਹ ਚੀਜ਼ ਕਹੂੰਗਾ, ਮੈਂ ਇਹਨਾਂ ਦੇ ਹੱਕ 'ਚ ਨਹੀਂ ਆ, ਮੈਂ ਕਿਸੇ ਦੀ ਕੋਈ ਪੋਲੀਟੀਕਲ ਪਾਰਟੀ ਦੇ ਅਸੀਂ ਹੱਕ 'ਚ ਨਹੀਂ ਆ।
ਹੂੰ
ਜਿਹੜਾ ਵਧੀਆ ਕੰਮ ਕਰੇਗਾ, ਜਿਹੜਾ ਦੇਸ਼ ਦੀ ਖਾਤਰ ਕੰਮ ਕਰੇਗਾ, ਧਰਮ ਦੀ ਕੰਮ ਖਾਤਰ ਕਰੇਗਾ, ਸਾਡੇ ਆਉਣ ਵਾਲੀ ਪੀੜ੍ਹੀ ਦੇ ਲਈ ਕਰੇਗਾ, ਐਜੂਕੇਸ਼ਨ ਲਈ ਕਰੇਗਾ, ਅਸੀਂ ਉਹਨਾਂ ਲਈ ਖੜ੍ਹੇ ਹਾਂ ਜੀ, ਹੈ ਨਾ ਜੀ।
ਹੂੰ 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 ਬਿਲਕੁਲ।
ਅਤੇ ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਕਿਤੇ ਨਾ ਕਿਤੇ ਬਾਦਲ ਸਾਹਿਬ ਨੇ ਵਧੀਆ ਕੰਮ ਕੀਤੇ ਆ, ਜੇ ਘਟੀਆ ਕੀਤੇ ਵਧੀਆ ਵੀ ਬਹੁਤ ਕੀਤੇ, ਬੱਚਿਆਂ ਲਈ ਕੀਤੇ ਆ, ਕਿਸਾਨਾਂ ਲਈ ਕੀਤੇ ਆ, ਜੋ ਉਹਨਾਂ ਨੇ ਵਾਅਦੇ ਕੀਤੇ ਆ ਪੂਰੇ ਕੀਤੇ ਆ।
ਹੂੰ ਬਿਲਕੁਲ। ਹੂੰ ਹੂੰ
ਚਲੋ ਇੱਕ ਦੋ ਰਹਿ ਵੀ ਗਏ ਹੋਣਗੇ, ਅਸੀਂ ਨਹੀਂ ਕਹਿੰਦੇ, ਬੜਾ ਇਹ ਚੀਜ਼ ਆ ਵੀ ਉਹਨਾਂ ਨੇ ਕੀਤੇ ਆ।
ਹੂੰ
ਪਰ ਜਿਹੜੀ ਆਮ ਆਦਮੀ ਪਾਰਟੀ ਅੱਜ ਦੇ ਵਿੱਚ ਆ, ਅੱਜ ਉਹਨਾਂ ਨੂੰ ਤਕਲੀਫ ਦਿਖਦੀ ਨਹੀਂ ਹੈਗੀ ਕਿਸਾਨਾਂ ਦੀ, ਕਿਉਂ ਨਹੀਂ ਆਪਣੇ ਫੰਡ ਦੇ ਵਿੱਚੋਂ ਦਿੱਤੇ ਜਾਣ?
ਹੂੰ ਹੂੰ ਹੂੰ
ਅਤੇ ਨਾਲੇ ਮੈਂ ਇਹ ਕਹਿੰਦਾ ਵੀ ਜਿੰਨੇ ਜਥੇਬੰਦੀਆਂ ਸਰਕਾਰ ਦੀਆਂ ਹੈਗੀਆਂ ਵਾ ਜਾਂ ਸਿੱਖ ਧਰਮ ਦੀਆਂ ਹੈਗੀਆਂ ਵਾ, ਉਹ ਕੀ ਗੱਲ ਜਿਹੜਾ ਚੜ੍ਹਾਵਾ ਬਾਹਰੋਂ ਆਉਂਦਾ ਸੀਗਾ ਜੀ, ਹੈ ਨਾ ਜੀ, ਉਹ 'ਤੇ ਧਰਨੇ ਦੇਣ ਲਈ ਸੀਗਾ।
ਹੂੰ ਹੂੰ
ਅਤੇ ਅੱਜ ਕੀ ਗੱਲ ਸਾਡੇ ਕਿਸਾਨ ਭਰਾ ਜਿਹੜੇ ਬੈਠੇ ਆ ਰੋ ਰਹੇ ਨੇ, ਉਹਨਾਂ ਦੇ ਪੂਰੇ ਸਾਲ ਦੀ ਮਿਹਨਤ ਖਤਮ ਹੋ ਗਈ ਹੈ ਜੀ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਠੀਕ ਆ ਜੀ। ਜਿਹੜੀ ਹੋਰ ਜਨਤਾ ਵੀ ਆ ਉਹ ਵੀ ਦੇਖਦੀ ਆ ਵੀ ਰੋ ਰਹੇ ਨੇ ਜਾਂ ਕੁਛ ਨੇ, ਕੁਛ ਲੋਕ ਮਜ਼ਾਕ ਉਡਾਉਂਦੇ ਨੇ ਜੀ ਐਂ ਉਹ ਵੀ ਯਾਰ ਜਿਹਦੇ 'ਤੇ ਬੀਤਦੀ ਆ ਉਹਨੂੰ ਪੁੱਛੋ ਨਾ।
ਹੂੰ ਹੂੰ ਉਹਨੂੰ ਪਤਾ ਹੁੰਦਾ।
ਉਹਨਾਂ ਨੂੰ ਲੱਗਦਾ ਵੀ ਸਾਲ ਦੀ ਮਿਹਨਤ ਨਹੀਂ ਆ, ਤਿੰਨ ਮਹੀਨੇ ਕੰਮ ਕੀਤਾ ਖਤਮ ਆ ਸਾਲ। ਤਿੰਨ ਮਹੀਨੇ ਦਾ ਨਹੀਂ ਹੈਗਾ, ਪੂਰੇ ਸਾਲ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਵਾ ਜੀ।
ਹੂੰ ਬਿਲਕੁਲ। ਹੂੰ
ਇੱਕ ਵਾਰੀ ਖੇਤਾਂ ਦੇ ਵਿੱਚ ਤੁਸੀਂ ਕਹੀ ਚੱਕ ਕੇ ਭੈਣ ਚ ਮੋਢੇ ਤੇ ਫਿਰ ਉਸੇ ਇੱਕ ਹਫ਼ਤਾ ਪਤਾ ਲੱਗ ਜੂ ਤੁਹਾਨੂੰ ਕੀ ਹੁੰਦਾ, ਨੱਕੇ ਮੋੜਨੇ ਪੈਂਦੇ, ਕੀ ਕਹਿਣਾ, ਸਭ ਸੱਪਾਂ ਦੀਆਂ ਸਿਰੀਆਂ ਸਾਲੀਆਂ ਮਿੱਧਣੀਆਂ ਪੈਂਦੀਆਂ ਜੀ।
ਹੂੰ ਬਿਲਕੁਲ।
ਸੱਪ ਪਤਾ ਕਿਸ ਟਾਈਮ ਜਦੋਂ ਝੋਨੇ ਦਾ ਟਾਈਮ ਆਉਂਦਾ ਜੀ, ਹੋਰ ਆਉਂਦਾ ਸਾਲਾ ਕਿੱਦਾਂ ਫਿਰਦੇ ਆ ਜੀ ਉੱਥੇ
ਹੂੰ ਬਿਲਕੁਲ ਬਿਲਕੁਲ। ਬਹੁਤ ਜ਼ਿਆਦਾ ਦੁੱਖ ਲੱਗਦਾ ਜਦੋਂ ਇਸ ਤਰੀਕੇ ਨਾਲ ਤਾਂ ਕਿਸਾਨ ਜਿਹੜੇ ਨੇ ਵਿਰੋਧ ਕਰ ਰਹੇ ਨੇ, ਜਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਵਿਵਹਾਰ ਕੀਤਾ ਗਿਆ, ਧਰਨਿਆਂ ਤੇ ਬਿਠਾਏ ਸੀ ਕਿਸਾਨ, ਉਹਨਾਂ ਨੂੰ ਉਠਾਤਾ। ਸ਼ਿਵਾਈ ਜੀ, ਤੁਸੀਂ ਇੱਕ ਗੱਲ ਕਹੀ ਆ ਕਿ ਤੁਹਾਡੇ ਫਾਦਰ ਸਾਹਿਬ ਆਰਮੀ ਦੇ ਵਿੱਚ ਸੀ, ਤੁਹਾਡੇ ਦਾਦਾ ਜੀ ਨਿਹੰਗ ਸਿੰਘ ਸੀ, ਪਰ ਇੱਕ ਸਵਾਲ ਹੈ, ਤੁਸੀਂ ਕਿਹੜੇ ਰਾਹ ਤੇ ਪਏ ਹੋਏ ਹੋ?
ਜੀ।
ਤੁਸੀਂ ਸੰਗਠਨਾਂ ਦੇ ਵਿੱਚੋਂ ਤੁਸੀਂ ਸਨਾਤਨੀ ਕਹਿ ਲਈਏ ਆਪਾਂ, ਹਿੰਦੂ ਸੰਗਠਨ ਆ, ਪਰ ਇੱਕ ਪਾਸੇ ਨਿਹੰਗ ਸਿੰਘ, ਦੂਜੇ ਪਾਸੇ ਆਰਮੀ ਦੇ ਜਵਾਨ, ਪਰ ਤੁਸੀਂ ਤੁਹਾਡਾ ਉਧਰ ਨੂੰ ਮੋਹ ਕਿਉਂ ਨਹੀਂ ਪਿਆ?
ਸਰ ਇੱਦਾਂ ਵਾ, ਦੇਖੋ ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ ਹੈ ਨਾ ਜੀ, ਅਸੀਂ ਉਸ ਕੌਮ ਦੇ ਵਿੱਚੋਂ ਆ ਵੀ ਜਿਹਨਾਂ ਕੁਰਬਾਨੀ ਦੇਣ ਤੋਂ ਪਿੱਛੇ ਨੇੜੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਮੇਰੇ ਫਾਦਰ ਸਾਹਿਬ ਆਰਮੀ 'ਚ ਰਹੇ ਹੈ ਨਾ ਜੀ।
ਬਿਲਕੁਲ ਜੀ।
ਅਤੇ ਜਿਹੜੇ ਦੇਸ਼ ਦੀ ਖਾਤਰ, ਆਪਣੇ ਧਰਮ ਦੀ ਖਾਤਰ ਸਾਡੇ ਦਾਦਾ ਜੀ ਜੇਲ੍ਹਾਂ ਤੱਕ ਭੁਗਤੀਆਂ ਜੀ ਧਰਮ ਦੀ ਖਾਤਰ। ਸੱਚ ਆ ਜੀ, ਮੈਂ ਫੋਟੋ ਲੱਭੂੰਗਾ ਲਾਸਟ ਟਾਈਮ ਜੇ ਮੇਰੇ ਕੋਲ ਫੋਟੋ ਪਈ ਹੋਈ ਨਾ ਜੇਲ੍ਹ ਦੀ, ਮੇਰੇ ਦਾਦਾ ਜੀ ਦੀ ਫੋਟੋ ਆ ਜੀ।
ਬਿਲਕੁਲ। ਹੂੰ ਜੀ।
ਉਹ ਉਹਨਾਂ ਬਾਬਿਆਂ ਦੇ ਨਾਲ ਆ ਵੀ ਜਿਹੜੇ ਅੱਜ ਲੋਕ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੇ ਵੱਡੀਆਂ ਫੋਟੋਆਂ ਲਾਉਂਦੇ ਆ, ਤਸਵੀਰਾਂ ਲਾਉਂਦੇ ਆ, ਸਭ ਕੁਛ ਕਰਦੇ ਆ ਜੀ।
ਤਸਵੀਰਾਂ ਸੁਸ਼ੋਭਿਤ ਕੀਤੀਆਂ ਨੇ। ਹੂੰ ਜੀ।
ਮੈਂ ਨਾਮ ਨਹੀਂ ਲੈਣਾ ਚਾਹੁੰਦਾ ਹੈ ਨਾ ਜੀ, ਮੈਂ ਤੁਹਾਨੂੰ ਔਨ ਰਿਕਾਰਡ ਦਿਖਾਵਾਂਗਾ।
ਹੂੰ
ਹੁਣ ਇਸ ਪਾਸੇ ਜਾਣ ਦਾ ਇੱਕ ਰੀਜਨ ਸੀਗਾ ਵੀ ਜਿਹੜਾ ਸਾਡਾ ਸਿੱਖ ਧਰਮ ਸੀਗਾ, ਸਾਡੇ ਸਿੱਖ ਸੀ, ਸਾਡੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਇੱਕੋ ਸਜਾਇਆ ਸੀ।
ਹੂੰ
ਮੈਂ ਅੱਜ ਵੀ ਤਿਆਰ ਹਾਂ ਹੈ ਨਾ ਜੀ, ਜੇ ਪੰਥ ਸਿੱਖ ਪੰਥ ਦੀ ਨੀਂਹ ਰੱਖਣੀ ਆ, ਮੈਂ ਅੱਜ ਵੀ ਦੇਖੋ ਮੇਰੀ ਦਾੜ੍ਹੀ ਆ ਗਈ ਆ, ਮੈਂ ਦਾੜ੍ਹੀ ਮਾੜੀ ਮੋਟੀ ਅਸੀਂ ਕਟਾਉਂਦੇ, ਉਹ ਵੀ ਬੰਦ ਹੋ ਜੂ, ਮੈਂ ਦਸਤਾਰ ਬੰਨ੍ਹਣੀ ਸ਼ੁਰੂ ਕਰ ਦਾਂਗਾ, ਜੇ ਸਿੱਖ ਪੰਥ ਦੀ ਨੀਂਹ ਰੱਖਣੀ ਆ ਜੀ, ਹੈ ਨਾ ਜੀ।
ਹੂੰ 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 ਹੂੰ
ਜੇ ਆਪਾਂ ਰਾਜਨੀਤੀ ਖੇਲਣੀ ਆ, ਜੇ ਆਪਾਂ ਧਰਮ ਦੇ ਨਾਂ 'ਤੇ ਵੋਟਾਂ ਲੈਣੀਆਂ ਜੀ, ਜੇ ਅਸੀਂ ਖਾਲਿਸਤਾਨ ਮੰਗਣਾ ਜੀ, ਫਿਰ ਮੈਂ ਜਿੱਥੇ ਹੈਗਾ ਉੱਥੇ ਠੀਕ ਹੈ।
ਹੂੰ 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 ਤੁਸੀਂ ਗਲਤ ਮੰਨਦੇ ਹੋ ਖਾਲਿਸਤਾਨ ਮੰਗਣਾ?
ਬਿਲਕੁਲ ਸਰ, ਖਾਲਿਸਤਾਨ ਕਿਉਂ ਮੰਗਣਾ ਸਰ?
ਹੂੰ
ਮੰਗਿਆ ਨਹੀਂ ਸੀ ਤਾਂ ਸਾਡੇ ਗੁਰੂ ਸਾਹਿਬ ਨੇ ਕਿਉਂ ਨਹੀਂ ਮੰਗਿਆ ਫਿਰ?
ਹੂੰ
ਜਿਹਨਾਂ ਦੀ ਇਹ ਤਸਵੀਰ ਲਈ ਫਿਰਦੇ ਆ ਭਿੰਡਰਾਂ ਵਾਲੇ ਦੀ, ਹੈ ਨਾ ਜੀ, ਉਸ ਬੰਦੇ ਨੇ ਖਾਲਿਸਤਾਨ ਨਹੀਂ ਮੰਗਿਆ ਅੱਜ ਤੱਕ ਜੀ।
ਹੂੰ ਜੀ ਜੀ ਹੂੰ ਹੂੰ ਹੂੰ
ਮੈਨੂੰ ਇਸ ਗੱਲ ਦਾ ਜਵਾਬ ਦਿਓ ਨਾ, ਮੇਰੇ ਕੋਲ ਕੱਲੀ ਕੱਲੀ ਵੀਡੀਓ ਪਈ ਆ, ਔਨ ਰਿਕਾਰਡ ਆ। ਮੇਰੀ ਬਵੰਜਾ ਸਾਲ ਦੀ ਏਜ ਹੋ ਗਈ ਸਰ, ਠੀਕ ਹੈ ਜੀ, ਔਨ ਰਿਕਾਰਡ ਮੇਰੇ ਕੋਲ ਉਹਨਾਂ ਦੀ ਸਭ ਕੁਝ ਪਿਆ ਵਾ।
ਹੂੰ ਹੂੰ
ਜੇ ਉਹਨਾਂ ਨੂੰ ਸੰਤ, ਜਿਹੜੇ ਇਹਨਾਂ ਦੇ ਸੰਤ ਸੀਗੇ, ਠੀਕ ਹੈ ਜੀ, ਗੁਰਦੁਆਰਾ ਸਾਹਿਬ 'ਚ ਫੋਟੋ ਜਰਨੈਲ ਸੰਤ ਭਿੰਡਰਾਂ ਵਾਲੇ ਲਾਇਆ ਗਿਆ ਵਾ ਉਹਨਾਂ ਨੂੰ, ਤੇ ਉਹਨਾਂ ਦਾ ਮੈਨੂੰ ਇਸ ਗੱਲ ਦਾ ਜਵਾਬ ਦਿਓ ਨਾ, ਉਹਨਾਂ ਨੇ ਕਿਉਂ ਨਹੀਂ ਖਾਲਿਸਤਾਨ ਮੰਗਿਆ ਜੀ?
ਹੂੰ ਜਰਨੈਲ ਸਿੰਘ ਭਿੰਡਰਾਂਵਾਲਾ। ਹੂੰ ਹੂੰ ਪਰ ਫਿਰ ਇਹ ਕਿਉਂ ਮੰਗਦੇ ਨੇ ਲੋਕ ਜਿਹੜੇ ਨੇ?
ਰਾਜਨੀਤੀ ਸਰ, ਬਾਹਰੋਂ ਫੰਡ ਆਂਦਾ, ਪੈਸਾ ਆਂਦਾ, ਇਸ ਕਰਕੇ।
ਹੂੰ ਹੂੰ
ਮੈਂ ਕਹਿੰਦਾ ਜੀ ਗੁਰੂ ਸਾਹਿਬ ਦੇ ਜੇ ਜ਼ਿਆਦਾ ਗੱਲ ਆ, ਇਹਨਾਂ ਨੂੰ ਲੱਗਦਾ ਵਾ ਖਾਲਿਸਤਾਨ ਮੰਗਣਾ, ਤੇ ਭਿੰਡਰਾਂ ਵਾਲੇ ਨੇ ਕਿਉਂ ਨਹੀਂ ਖਾਲਿਸਤਾਨ ਮੰਗਿਆ ਜੀ?
ਹੂੰ ਬਿਲਕੁਲ।
ਉਹਨੇ ਇਹ ਗੱਲ ਕਹੀ ਸੀ ਵੀ ਜਿਹੜਾ ਬੰਦਾ ਉਹ ਹਿੰਦੂ ਭਰਾ ਮੇਰਾ ਵਾ, ਹਿੰਦੂ ਨਹੀਂ ਸਨਾਤਨੀ, ਉਹ ਹਿੰਦੂ ਨਹੀਂ ਕਹਿੰਦਾ ਸੀਗਾ, ਸਨਾਤਨ ਕਹਿੰਦਾ ਸੀ।
ਹੂੰ ਹੂੰ ਹੂੰ
ਇਹਨਾਂ ਨੂੰ ਮੈਂ ਸਭ ਨੂੰ ਦੱਸਦਾ ਵੀ ਜਿਹੜੇ ਆਪਣੇ ਆਪ ਨੂੰ ਹਿੰਦੂ ਹਿੰਦੂ ਜੀ ਬੋਲਦੇ ਰਹਿੰਦੇ ਨਾ, ਜਿਹੜੇ ਲੀਡਰ ਆਪਣੇ ਆਪ ਨੂੰ ਖਾਲਿਸਤਾਨ ਮੰਨਦੇ ਫਿਰਦੇ ਆ, ਉਹਨਾਂ ਨੇ ਭਿੰਡਰਾਂ ਵਾਲੇ ਨੇ, ਸੰਤ ਭਿੰਡਰਾਂ ਵਾਲੇ ਨੇ ਇਹ ਗੱਲ ਕਹੀ ਸੀ ਵੀ ਜਿਹੜਾ ਉਹ ਸਨਾਤਨੀ ਭਰਾ, ਜਿਹੜਾ ਜਨੇਊ ਪਾਉਂਦਾ, ਜਿਹੜਾ ਕੇਸ਼ ਰੱਖਿਆ, ਜਾਣੀ ਕੇਸ਼ ਨਹੀਂ ਕਟਾਉਂਦਾ, ਜਿਹੜਾ ਦਾੜ੍ਹੀ ਨਹੀਂ ਕਟਾਉਂਦਾ, ਜਨੇਊ ਪਾਇਆ ਹੋਇਆ ਵਾ, ਧਰਮ ਦਾ ਪੱਕਾ ਵਾ, ਆਪਣੇ ਧਰਮ ਦੇ ਪੂਜਾ ਪੂਰੀ ਪਾਠ ਦੂ ਕਰਦਾ ਵਾ, ਹਨਾ ਜੀ, ਉਹ ਮੇਰਾ ਭਰਾ ਆ।
ਹੂੰ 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 ਹੂੰ
ਜਿਹੜਾ ਦਾੜ੍ਹੀ ਕੱਟਦਾ ਵਾ, ਧਰਮ ਨੂੰ ਮੰਨਦਾ ਨਹੀਂ ਆ, ਅਧਰਮ ਦੇ ਕੰਮ ਕਰਦਾ ਵਾ, ਉਹ ਮੇਰਾ ਭਰਾ ਨਹੀਂ ਹੈਗਾ।
ਹੂੰ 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 ਬਿਲਕੁਲ ਬਿਲਕੁਲ।
ਠੀਕ ਹੈ ਜੀ। ਉਸ ਮੈਂ ਕਹਿੰਦਾ ਇਹ ਭਿੰਡਰਾਂ ਵਾਲੇ ਦੀ ਫੋਟੋਆਂ ਲੈ ਕੇ ਚੱਲਦੇ ਚੱਲਣਾ ਚਾਹੀਦਾ ਉਹਨਾਂ ਦਾ, ਜੇ ਉਹਨੂੰ ਆਪਣਾ ਆਈਡਲ ਸਮਝਦੇ ਆ ਸਰ, ਤੇ ਆਈਡਲ ਤੇ ਕਿਉਂ ਨਹੀਂ ਠਹਿਰਦੇ ਆ?
ਹੂੰ ਹੂੰ ਹੂੰ
ਭਿੰਡਰਾਂ ਵਾਲੇ ਨੇ ਅੱਜ ਤੱਕ ਕਦੀ ਮੰਗਿਆ ਨਹੀਂ ਖਾਲਿਸਤਾਨ।
ਹੂੰ
ਉਹਨਾਂ ਨੇ ਕੀ ਕੀਤਾ ਸੀ, ਆਪਣੇ ਮੱਤਾ ਪਾਸ ਕਰਵਾਇਆ ਸੀ ਉਸ ਵੇਲੇ ਅਨੰਦਪੁਰ ਸਾਹਿਬ ਦਾ ਜੀ, ਉਹ ਪਾਸ ਹੋਇਆ ਵੀ ਆ ਜੀ।
ਅਨੰਦਪੁਰ ਸਾਹਿਬ, ਬਿਲਕੁਲ। ਹੂੰ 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 ਬਿਲਕੁਲ।
ਕਿੰਨੇ ਸਾਲ ਅਟਕੇ, ਮੋਦੀ ਨੇ ਕੀਤਾ। ਠੀਕ ਹੈ ਨਹੀਂ ਸਰ? ਵੀ ਮਰਵਾਉਣ ਵਾਲੀ ਕੌਣ ਸੀਗੀ, ਕਿਹੜੀ ਸਰਕਾਰ ਸੀ?
ਹੂੰ
ਜਦੋਂ ਆਪਾਂ ਕਹਿੰਦੇ ਹਰਮੰਦਰ ਸ਼੍ਰੀ ਹਰਮੰਦਰ ਸਾਹਿਬ ਤੇ ਹਮਲਾ ਕੀਤਾ, ਉਸ ਵੇਲੇ ਕਿਹੜੀ ਸਰਕਾਰ ਸੀਗੀ, ਇਸ ਗੱਲ ਦਾ ਪਤਾ ਨਾ?
ਬਿਲਕੁਲ। ਹੂੰ ਬਿਲਕੁਲ।
ਵੀ ਉਸ ਵੇਲੇ ਅੱਜ ਵੀ ਸਾਡਾ ਕਿਸਾਨ ਉੱਠ ਕੇ, ਸਾਡੇ ਜਵਾਨ ਉੱਠ ਕੇ, ਸਾਡਾ ਪੰਜਾਬ ਉੱਠ ਕੇ, ਵੋਟੋ ਕਿੰਨਾ ਪਾਉਂਦਾ?
ਹੂੰ ਹੂੰ ਹੂੰ
ਅੱਧੇ ਤੋਂ ਜ਼ਿਆਦਾ ਵੋਟਾਂ ਕਿਹਨੂੰ ਪਾਉਂਦਾ ਜੀ?
ਕਾਂਗਰਸ।
ਕਾਂਗਰਸ ਨੂੰ।
ਹੂੰ
ਤੇ ਜਿਸ ਨੇ ਹਮਲਾ ਕਰਵਾਇਆ ਸਾਡੀ ਸਿੱਖ ਕੌਮ ਹੀ।
ਹੂੰ ਬਿਲਕੁਲ।
ਤੁਸੀਂ ਪੁੱਛਦੇ ਆ ਨਾ ਵੀ ਤੁਸੀਂ ਕਿਉਂ ਇੱਧਰਲੇ ਪਾਸੇ ਤੁਰ ਪਏ, ਹਿੰਦੂ ਧਰਮ ਬਾਰੇ ਕਿਉਂ ਚੱਲ ਪਏ?
ਹੂੰ ਹੂੰ ਯਾਨੀ ਕਿ ਮੋਹ ਮੋਹ ਤੁਹਾਡਾ ਇਸ ਕਰਕੇ ਉਧਰ ਨੂੰ ਨਹੀਂ ਹੋਇਆ, ਇਸ ਚੀਜ਼ ਕਰਕੇ।
ਹਾਂ ਸਰ, ਮੈਂ ਅੱਖੀਂ ਦੇਖਿਆ ਉੱਨੀ ਸੌ ਚੁਰਾਸੀ ਦੇ ਵਿੱਚ ਮੇਰੇ ਦੋਸਤ ਜਿਹੜੇ ਸਾਡੇ ਤੋਂ ਸੀਨੀਅਰ ਵੀ ਹੁੰਦੇ ਸੀਗੇ, ਸਾਲੇ ਲੱਭੀਆਂ ਨਹੀਂ ਲਾਸ਼ਾਂ ਸਰ ਅੱਜ ਤੱਕ।
ਹੂੰ ਹੂੰ
ਗੱਲ ਸਮਝਦੇ ਹੋ? ਬਾਹਰ ਘੁੰਮਣ ਗਏ ਵਿਆਹ ਦੇ ਵਿੱਚ, ਸਾਲੇ ਅੱਜ ਤੱਕ ਨਹੀਂ ਲੱਭੇ ਜੀ ਉਹ।
ਬੈਟਰੀ
ਠੀਕ ਹੈ ਨਹੀਂ ਵੀ ਸਰ ਅਸੀਂ ਇਸ ਕਰਕੇ ਆਪਣਾ ਆਪ ਨੂੰ ਅਸੀਂ ਦੇਖੋ ਜਿੰਨੇ ਵੀ ਚਾਹੇ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਈਸਾਈ ਆ ਨਾ, ਜੋ ਇਸ ਜੈਨੀ ਆ, ਜੋ ਇਸ ਇੰਡੀਆ ਦੇ ਵਿੱਚ ਆ ਜੀ, ਉਹ ਸਾਰੇ ਸਨਾਤਨੀ ਆ।
ਹੂੰ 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 ਹੂੰ
ਇਸ ਕਰਕੇ ਅਸੀਂ ਸਨਾਤਨ ਧਰਮ ਨੂੰ ਮੰਨਦੇ ਆ ਜੀ, ਠੀਕ ਹੈ ਨਹੀਂ।
ਹੂੰ ਜੀ
ਤੇ ਮੇਰਾ ਇਹਨਾਂ ਵੱਲੋਂ ਮੋਹ ਟੁੱਟਣ ਦਾ ਇੱਕ ਇਹੀ ਆਦੇਸ਼ ਆ, ਇਹੀ ਤਾਂ ਮੈਂ ਅੱਜ ਵੀ ਤਿਆਰ ਆ ਜੀ।
ਜੀ ਜੀ
ਮੈਂ ਕਹਿੰਦਾ ਜੀ ਤੁਸੀਂ ਪੰਥ ਦੀ ਰੱਖੋ ਨਹੀਂ, ਖਾਲਿਸਤਾਨ ਨਹੀਂ ਪੰਥ ਦੀ।
ਹੂੰ ਪੰਥ
ਹੁਣ ਤੁਸੀਂ ਜੇ ਤੁਸੀਂ ਕਹਿੰਦੇ ਆਪਣੇ ਆਪ ਨੂੰ ਅਸੀਂ ਖਾਲਿਸਤਾਨ ਲੈਣਾ ਜੀ, ਤੁਸੀਂ ਕਿਸ ਕਿਸਾਨ ਦੇ ਘਰੇ ਜਾ ਕੇ ਜੀ ਉਹਦੀ ਮਜਬੂਰੀ ਦਾ ਜਿਹੜੇ ਜਿਹੜਾ ਸਾਲਾ ਕਰਜ਼ਾ ਚੱਕ ਚੱਕ ਕੇ ਅਗਲੇ ਨੇ ਲਾਇਆ ਵਾ, ਠੀਕ ਹੈ ਨਹੀਂ, ਆੜ੍ਹਤੀਆਂ ਦੇ ਪੈਸੇ ਦੇਣੇ ਆ, ਤੁਸੀਂ ਦਿਓ ਨਾ ਕਿਸੇ ਨੂੰ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਵੰਡੋ ਨਾ ਯਾਰ ਜਾ ਕੇ।
ਹੂੰ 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 ਹੂੰ
ਕਿਸਾਨਾਂ ਦੇ ਤੁਸੀਂ ਹੈਤੀ ਬਣਦੇ ਆ, ਦੋਖੀ ਬਣਦੇ ਆ ਵੀ ਸਾਨੂੰ ਕਿਸਾਨਾਂ ਦਾ ਬਹੁਤ ਔਖਾ, ਦਿਓ ਨਾ ਯਾਰ ਜਾ ਕੇ ਉਹਨਾਂ ਨੂੰ ਪੈਸੇ।
ਹੂੰ ਹੂੰ
ਕਿਹੜਾ ਬੰਦਾ ਅੱਜ ਦੀ ਡੇਟ ਤੇ ਮੈਨੂੰ ਇੱਕ ਚੀਜ਼ ਦਿਖਾ ਦਿਓ, ਪਾਨੇ ਸਿੱਧੂ ਤੋਂ ਬਿਆਨ ਕਿਹਦਾ ਆਇਆ, ਕਿਸੇ ਹੋਰ ਕਿਸੇ ਬੰਦੇ ਦਾ ਆਇਆ ਕਿਸੇ ਦਾ ਬਿਆਨ ਜੀ?
ਹੂੰ ਬਿਲਕੁਲ ਬਿਲਕੁਲ।
ਕਿਸੇ ਬੰਦੇ ਨੇ ਬਿਆਨ ਨਹੀਂ ਦਿੱਤਾ ਸਰ ਉਸ ਨੂੰ ਵੀ ਮੈਂ ਸਰ ਅਸੀਂ ਤੁਹਾਡੇ ਨਾਲ ਆ ਕਰੋ।
ਹੂੰ ਯਾਨੀ ਕਿ ਇਸ ਚੀਜ਼ ਦਾ ਤੁਹਾਡੇ 'ਚ ਰੋਸਾ, ਇਸ ਚੀਜ਼ ਦਾ ਦਰਦ ਆ ਵੀ ਕੋਈ ਸਿੱਖ ਜਥੇਬੰਦੀਆਂ ਦੀ ਗੱਲ ਕਰੀਏ ਭਾਵੇਂ ਜਾਂ ਹੋਰ ਜਥੇਬੰਦੀਆਂ ਦੀ ਗੱਲ ਕਰੀਏ, ਕੋਈ ਇਸ ਪਾਸੇ ਨੂੰ ਨਹੀਂ ਆਇਆ। ਬੇਸ਼ੱਕ ਗੱਲਾਂ ਬਹੁਤ ਹੋ ਜਾਂਦੀਆਂ ਨੇ, ਅਸੀਂ ਧਰਮ ਦੇ ਰਖਵਾਲੇ ਆ, ਅਸੀਂ ਐ ਆ, ਪਰ ਇੰਨਾ ਫੰਡ ਆਉਂਦਾ, ਇੰਨਾ ਕੁਛ ਆ, ਪਰ ਕਿਸੇ ਦੀ ਮਦਦ ਨਹੀਂ ਕਰ ਸਕਦੇ। ਇਸ ਚੀਜ਼ ਕਰਕੇ ਤੁਹਾਡਾ ਮੋਹ ਭੰਗ ਹੋਇਆ।
ਬਿਲਕੁਲ ਜੀ ਸਾਰਾ ਹੋਇਆ। ਮੈਂ ਤਾਂ ਇਹ ਚੀਜ਼ ਕਹਿੰਦਾ ਜੀ, ਫੰਡ ਇੰਨਾ ਇਕੱਠਾ ਹੁੰਦਾ ਇਹਨਾਂ ਕੋਲ, ਹੈ ਨਾ ਜੀ।
ਹੂੰ
ਮੈਂ ਕਹਿੰਦਾ ਜੀ ਦੇਖੋ ਜੀ, ਹਰਿਮੰਦਰ ਸਾਹਿਬ ਦੇ ਫੰਡ ਜੋ ਵੀ ਆ, ਚੜਾਵਾ ਚੜ੍ਹਦਾ, ਕੁਛ ਵੀ ਕਰਦਾ, ਕੀ ਗੱਲ ਆਪਣੀ ਕੌਮ ਲਈ ਕੁਛ ਕਰ ਨਹੀਂ ਸਕਦੇ?
ਹੂੰ ਹੂੰ
ਜੇ ਇਹਨਾਂ ਨੇ ਵੰਡੀਆਂ ਕਰਤੀਆਂ ਸਰ, ਠੀਕ ਹੈ ਜੀ, ਹੁਣ ਕਾਲਜ ਹੋ ਗਿਆ ਜਾਂ ਇਹਨਾਂ ਨੇ ਸਕੂਲ ਖੋਲ੍ਹੇ ਆ ਜੀ, ਹੈ ਨਾ ਜੀ, ਤੁਸੀਂ ਦਸਤਾਰ ਬੰਨੂਗੇ ਤਾਂ ਤੁਸੀਂ ਜਾਓਗੇ ਜੀ, ਉੱਥੇ ਨਹੀਂ ਜਾ ਸਕਦੇ।
ਹੂੰ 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 ਬਿਲਕੁਲ।
ਕਿਉਂ ਜੀ?
ਹੂੰ ਬਿਲਕੁਲ।
ਕਿਉਂ ਪੱਖਬਾਜ਼ੀ ਕਰਦੇ ਆ ਜੀ ਤੁਸੀਂ ਕਿਸੇ ਲਈ?
ਹੂੰ
ਉਹਨਾਂ ਨੂੰ ਕਹੋ ਮਰਿਆਦਾ 'ਚ ਹੀ ਰਹਿਣ, ਹੈ ਨਾ ਜੀ।
ਹੂੰ ਆਜ਼ਾਦੀ ਹੋਣੀ ਚਾਹੀਦੀ ਹੈ ਹਰ ਇੱਕ ਇਨਸਾਨ ਨੂੰ।
ਕੀ ਗੱਲ ਇੱਕ ਸਿੱਖ ਬੰ ਹਾਂ ਦੇਖੋ ਗੁਰੂ ਸਾਹਿਬ ਨੇ ਜੇ ਇੱਦਾਂ ਦੀ ਗੱਲ ਸੀਗੀ ਜੀ, ਹੈ ਨਾ ਜੀ, ਅਤੇ ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜਾ ਹੋਰ ਸਾਡੇ ਦਸਾਂ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਕਿਸ ਗੱਲ ਲਈ ਦਿੱਤੀਆਂ?
ਹੂੰ
ਗੁਰੂ ਤੇਗ ਬਹਾਦਰ ਨੇ ਤੱਪੀ ਥੜੀਆਂ 'ਤੇ ਫੜੇ ਆ, ਹੋਰ ਸਾਡੇ ਬੰਦਾ ਬਹਾਦਰ ਜੀ ਹੋ ਗਏ, ਹੋਰ ਹੋ ਗਏ ਜੀ, ਹੈ ਨਾ ਜੀ, ਹੈ ਨਾ, ਹਰੀ ਸਿੰਘ ਨਲੂਆ ਜੀ ਹੋ ਗਏ।
ਹੂੰ ਹੂੰ ਬਿਲਕੁਲ।
ਹੁਣ ਅਸੀਂ ਇਹਨਾਂ ਦੀ ਦੇਣ ਜਿਹੜੀ ਆ, ਇਹਨਾਂ ਨੇ ਇਹ ਇਹ ਕਰਕੇ ਦੇਖਿਆ ਕਿ ਸਰ ਆਪਣੀ ਕੁਰਬਾਨੀ ਦਿੱਤੀਆਂ, ਆਪਣੀਆਂ ਜਾਨ ਦਿੱਤੀਆਂ, ਵੀ ਨਹੀਂ ਯਾਰ ਇਹ ਹਿੰਦੂ ਆ, ਇਹ ਮੁਸਲਮਾਨ ਆ, ਇਹ ਉਹਦੀ ਧੀ ਭੈਣ ਆ, ਇਹਦੀ ਭੈਣ ਆ, ਇੱਦਾਂ ਥੋੜ੍ਹੋ ਆ ਜੀ।
ਹੂੰ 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 ਬਿਲਕੁਲ ਬਿਲਕੁਲ।
ਤੁਸੀਂ ਯਾਰ ਸਿੱਖਿਆ ਦਿਓ, ਹੌਸਪੀਟਲ ਖੋਲ੍ਹੋ, ਜੇ ਰਾਜ ਹੀ ਕਰਨਾ ਸਾਲਾ ਦਿੱਲੀ 'ਤੇ ਕਰ ਲਓ ਨਾ।
ਹੂੰ
ਸਾਡੇ ਪੰਜਾਬੀਆਂ ਦੀ ਪਤਾ ਕੀ ਵਿਡੰਬਣਾ ਜੀ, ਸਾਡੇ ਸਿੱਖ ਧਰਮ ਦੀ, ਸਾਡੀ ਜੱਟ ਕੌਮ ਦੀ, ਕਿਸੇ ਦੀ ਸੁਣਨੀ ਨਹੀਂ, ਮਰਜ਼ੀ ਕਰਨੀ, ਹੂੜਮਤ ਕਰਨੀ।
ਹੂੰ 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 ਹੂੰ
ਅਸੀਂ ਚਾਹੇ ਡਾਕਟਰ ਬਣ ਜਾਈਏ, ਅਸੀਂ ਚਾਹੇ ਜਿੰਨੇ ਮਰਜ਼ੀ ਪੜ੍ਹੇ ਲਿਖੇ ਬਣ ਜਾਈਏ, ਪਰ ਸਾਨੂੰ ਸਾਲੀ ਅਕਲ ਆਣੀ ਨਹੀਂ ਜੀ।
ਹੂੰ ਹੂੰ ਬਿਲਕੁਲ।
ਇਸ ਕਰਕੇ ਨਹੀਂ ਆਣੀ ਵੀ ਅਸੀਂ ਲੋਕਾਂ ਦੇ ਲਾਈ ਲੱਗ ਲੱਗ ਜਾਂਦੇ, ਮੰਤਰੀਆਂ ਦੇ ਲੱਗ ਜਾ ਕੇ ਜਾਂਦੇ ਹਾਂ ਵੀ ਯਾਰ ਜੇ ਅਸੀਂ ਆਪਣਾ ਆਪਣਾ ਆਪ ਨੂੰ ਬਚਾਉਣਾ ਵਾ ਨਾ, ਸਾਨੂੰ ਆਪਣੇ ਪੰਜਾਬ ਨੂੰ ਬਚਾਉਣਾ ਪੈਣਾ, ਸਾਨੂੰ ਕਿਸਾਨਾਂ ਨੂੰ ਬਚਾਉਣਾ ਪੈਣਾ, ਸਾਨੂੰ ਯਾਰ ਆਪਣੀ ਇੱਕ ਇੱਦਾਂ ਦੀ ਖੜ੍ਹੀ ਕਰਨੀ ਮਿਸਾਲ ਚਾਹੀਦੀ ਸਾਨੂੰ ਕਿਸੇ ਜਿਹੜੇ।
ਹੂੰ ਹੂੰ ਅੱਛਾ ਅੱਛਾ ਕਿਸਾਨ ਅੱਛਾ ਕਿਸਾਨਾਂ ਦੀ ਗੱਲ ਆ, ਤੁਸੀਂ ਚਾਹੁੰਦੇ ਹੋ ਕਿ ਕਿਸਾਨਾਂ ਨੂੰ ਕੋਈ ਬਦਲ ਮਿਲ ਜੇ, ਕਿ ਜਿਹੜੀਆਂ ਫਸਲੀ ਚੱਕਰ ਚੋਂ ਨਿਕਲ ਜੇ, ਖਸਖਸ ਦੀ ਖੇਤੀ ਕਰਵਾ ਦਿਓ ਕਿਸਾਨਾਂ ਨੂੰ?
ਸਰ, ਜਾਂ ਤਾਂ ਸੈਂਟਰ ਸਰਕਾਰ ਨਹੀਂ ਚਾਹੁੰਦੀ ਜਾਂ ਪੰਜਾਬ ਸਰਕਾਰ ਨਹੀਂ ਚਾਹੁੰਦੀ।
ਹੂੰ ਕਾਰਨ?
ਠੀਕ ਹੈ। ਕਾਰਨ ਕੀ ਸਰ, ਸਾਡਾ ਪੰਜਾਬ ਨਾ ਜਿਹੜਾ ਇੱਕ ਫਿਲਮ ਬਣੀ ਸੀ ਉੜਦਾ ਪੰਜਾਬ ਜੀ, ਜਿਹੜੀ ਕਿ ਬਾਲੀਵੁੱਡ ਇਹਨਾਂ ਨੇ ਬਣਾਈ ਸੀਗੀ।
ਉੜਤਾ ਪੰਜਾਬ, ਹੂੰ ਬਿਲਕੁਲ, ਹੂੰ
ਉੜਦਾ ਪੰਜਾਬ 'ਚ ਇਹਨਾਂ ਨੇ ਇੰਨੀ ਕੁ ਜਿਹੜੀ ਭੂਮਿਕਾ ਜਿਹੜੀ ਪੰਜਾਬ ਦੇ ਨੌਜਵਾਨ ਦੀ ਹਲਕੀ ਦਿਖਾਤੀ ਨਾ ਜੀ, ਠੀਕ ਹੈ ਜੀ, ਕਿਸੇ ਨਸ਼ੇੜੀ ਦਿਖਾਤਾ ਜੀ, ਹੈ ਨਾ ਜੀ।
ਹੂੰ ਵੀ ਪੰਜਾਬ ਨੂੰ ਨਸ਼ੇੜੀ ਦਿਖਾਤਾ ਸਿੱਧੇ ਸ਼ਬਦਾਂ 'ਚ। ਹੂੰ
ਵੀ ਦੇਖੋ ਨਸ਼ਾ ਕਿੱਥੇ ਨਹੀਂ ਹੈਗਾ, ਰਾਜਸਥਾਨ 'ਚ ਵੀ ਆ, ਹਰਿਆਣੇ 'ਚ ਵੀ ਆ, ਹਿਮਾਚਲ 'ਚ ਵੀ ਆ, ਹਰ ਜਗ੍ਹਾ ਜੀ, ਹੈ ਨਾ ਜੀ।
ਹੂੰ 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 ਹੂੰ
ਸਭ ਤੋਂ ਜ਼ਿਆਦਾ ਮੁੰਬਈ 'ਚ, ਜਿੱਥੇ ਕਿ ਡਰੱਗਸ ਦੇ ਨਾਮ 'ਤੇ ਜਿਹੜੇ ਕਹਿੰਦੇ ਵੀ ਪਿੱਛੇ ਜਿਹੇ ਅਸੀਂ ਕਾਫੀ ਸਾਲ ਹੋ ਗਏ ਵੀ ਯਾਨੀ ਕਿ ਸੱਪਾਂ ਦਾ ਜ਼ਹਿਰ ਤੱਕ ਦਾ ਜਿਹੜਾ ਵੀ ਵਿਕਦਾ ਜੀ, ਹੈ ਨਾ ਜੀ, ਉਹਨੂੰ ਡਰੱਗਸ ਦੇ ਤੌਰ 'ਤੇ ਯੂਜ਼ ਕੀਤਾ ਜਾਂਦਾ ਵੀ ਜਿਹੜਾ ਗੜ੍ਹ ਆ ਬੰਬੇ।
ਹੂੰ ਹੂੰ ਹੂੰ
ਅਤੇ ਸਰ ਸਾਡੇ ਪੰਜਾਬ ਨੂੰ ਕਿਉਂ ਮਾੜਾ ਕੀਤਾ ਜਾਂਦਾ?
ਹੂੰ
ਸਭ ਤੋਂ ਜ਼ਿਆਦਾ ਸਪੋਰਟਸ ਕਿਸੇ ਟਾਈਮ ਦੇ ਵਿੱਚ ਜਿਹੜਾ ਨਿਕਲਦਾ ਸੀਗਾ, ਠੀਕ ਹੈ, ਅੱਜ ਹਰਿਆਣਾ ਉੱਪਰ ਆ, ਸਭ ਤੋਂ ਜ਼ਿਆਦਾ ਸਪੋਰਟਸ ਜਿਹੜੀ ਸੀ ਪੰਜਾਬ ਦੇ ਵਿੱਚੋਂ ਨਿਕਲਦੀ ਸੀ, ਠੀਕ ਹੈ ਜੀ।
ਹੂੰ ਹੂੰ ਹੂੰ
ਨੈਸ਼ਨਲ ਇੰਟਰਨੈਸ਼ਨਲ ਸਾਰੇ ਖੇਡੇ ਆ ਜੀ, ਹੈ ਨਾ ਜੀ। ਕਪਿਲ ਦੇਵ ਵਰਗੇ ਹੋ ਗਏ, ਹੋਰ ਕਈ ਦਾਰਾ ਸਿੰਘ ਵਰਗੇ, ਬਹੁਤ ਸਾਰੀਆਂ ਬੜੀਆਂ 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 ਹਸਤੀਆਂ ਬੈਠੀਆਂ ਜੀ, ਹੈ ਨਾ ਜੀ, ਅੱਜ ਵੀ ਬੈਠੀਆਂ ਜਿਹੜੀਆਂ, ਹੈ ਨਾ ਜੀ।
ਹੂੰ ਬਿਲਕੁਲ, ਹੂੰ
ਪਰ ਅਸੀਂ ਇਹ ਚੀਜ਼ ਚਾਹੁੰਦੇ ਹਾਂ ਕਿ ਪੰਜਾਬ ਨੂੰ ਮਾੜਾ ਸਾਬਤ ਕੀਤਾ ਸਾਡੀ ਸੈਂਟਰ ਸਰਕਾਰ ਨੇ, ਜਦੋਂ ਉਸ ਵੇਲੇ ਕਾਂਗਰਸ ਦਾ ਰਾਜ ਸੀਗਾ ਜੀ, ਠੀਕ ਹੈ ਜੀ।
ਹੂੰ
ਵੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜੀ ਜਿਹੜਾ ਸੀਗਾ ਸਿਸਟਮ, ਸਾਡੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੁੰਦੀ ਸੀ, ਅਫੀਮ ਦੀ ਖੇਤੀ ਕੀਤੀ ਜਾਂਦੀ ਸੀ, ਜਦ ਕਿ ਠੇਕੇ ਹੁੰਦੇ ਸੀਗੇ ਜੀ।
ਹੂੰ ਹੂੰ
ਪਿਛਲਾ ਔਨ ਰਿਕਾਰਡ ਜਿਹੜਾ ਜੀ ਵੀ ਪੰਜਾਬ ਦੇ ਵਿੱਚ ਇਨਕਮ ਨੂੰ ਮਤਲਬ ਕਿ ਨਾ ਜਿਹੜੇ ਗਿੱਧ ਹੁੰਦੇ ਗਿੱਧ ਦਿੱਲੀ 'ਚ ਬੈਠੇ ਹੋਏ ਆ ਜੀ, ਪੰਜਾਬ ਨੂੰ ਨੋਚ ਨੋਚ ਕੇ ਖਾ ਰਹੇ ਆ ਜੀ।
ਜੀ ਹੂੰ ਹੂੰ
ਸੱਚ ਇਹ ਹੈ, ਸਰਕਾਰ ਕੋਈ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੈ, ਚਾਹੇ ਸੈਂਟਰ ਸਰਕਾਰ ਦੀ ਹੈ, ਚਾਹੇ ਕਾਂਗਰਸ ਦੀ ਜਾਂ ਅਕਾਲੀ ਦਲ ਦੀ, ਹੈ ਨਾ ਜੀ, ਸੈਂਟਰ ਸਰਕਾਰ ਜਿਹੜੀਆਂ ਬੈਠੀਆਂ ਜੀ, ਉਹਨਾਂ ਸਾਰਿਆਂ ਨੇ ਪੰਜਾਬ ਨੂੰ ਜੀ ਖਤਮ ਕਰਤਾ।
ਹੂੰ ਜੀ ਜੀ
ਅਸੀਂ ਇਹ ਚੀਜ਼ ਨੇ ਵੀ ਕਿਸਾਨ ਨੂੰ ਬਚਾਉਣ ਦੀ ਖਾਤਰ ਅਸੀਂ ਕਹਿੰਦੇ ਹਾਂ ਵੀ ਦੇਖੋ ਰਾਜਸਥਾਨ 'ਚ ਵੀ ਤਾਂ ਠੇਕਾ ਜਿਹੜਾ ਵਾ ਲੈਂਦੇ ਆ ਨਾ ਜੀ, ਸਰਕਾਰ ਲੈ ਰਹੀ ਆ।
ਹੂੰ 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 ਬਿਲਕੁਲ, ਹੂੰ
ਇੱਕ ਕਿੱਲੇ ਦੇ ਵਿੱਚੋਂ ਘੱਟੋ ਘੱਟੋ ਵੀ ਖਸਖਸ ਦੀ ਅਫੀਮ ਦੀ ਖੇਤੀ ਜਿਹੜੀ ਹੁੰਦੀ ਆ ਸਰ ਪੰਦਰਾਂ ਲੱਖ ਤੋਂ ਪੱਚੀ ਲੱਖ ਤੱਕ ਜਾਂਦੀ ਆ ਜੀ।
ਹੂੰ ਹੂੰ ਤੇ ਤਿੰਨ ਤਿੰਨ ਚੀਜ਼ਾਂ।
ਜਿਹੜੀਆਂ ਤਿੰਨ ਤਿੰਨ ਚੀਜ਼ਾਂ ਹੁੰਦੀਆਂ ਵਾ, ਹੈਂ, ਡੋਡੇ ਹੋ ਗਏ, ਅਫੀਮ ਹੋ ਗਈ ਅਤੇ ਖਸਖਸ ਹੋ ਗਈ, ਠੀਕ ਹੈ ਜੀ।
ਹੂੰ ਹੂੰ ਖਸਖਸ ਹੋ ਗਈ। ਹੂੰ
ਸਾਡੇ ਪੰਜਾਬ ਦੇ ਵਿੱਚ ਜਿਹੜੀ ਅੱਜ ਦਾ ਦੌਰ ਚੱਲ ਰਿਹਾ, ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਵਾ, ਠੀਕ ਹੈ ਜੀ, ਪੰਜਾਬ ਦੀ ਖੇਤੀ ਨੂੰ ਖਤਮ ਕੀਤਾ ਜਾਂਦਾ, ਨਿਸ਼ਾਨਾ ਬਣਾ ਰਹੇ ਪੰਜਾਬ ਨੂੰ, ਇਹ ਰਾਜਨੀਤੀ ਜਿਹੜੀ ਹੋ ਰਹੀ ਆ, ਹੈ ਨਾ ਜੀ।
ਹੂੰ ਹੂੰ ਹੂੰ
ਜੇ ਪੰਜਾਬ ਦੇ ਵਿੱਚ ਖੇਤੀ ਬੰਦ ਹੋ ਗਈ ਨਾ ਜੀ, ਮੈਂ ਕਹਿੰਦਾ ਜੀ ਅਨਾਜ ਇੰਨਾ ਕੁ ਮਹਿੰਗਾ ਹੋ ਜਾਣਾ, ਜਿਹੜੇ ਲੋਕ ਬੋਲਦੇ ਆ ਨਾ ਕਿ ਯਾਰ ਪੰਜਾਬ ਦਾ ਕਿਸਾਨ ਆਸਾਨ ਨਹੀਂ ਕਰ ਰਿਹਾ, ਹਰਿਆਣੇ ਦਾ ਆਸਾਨ ਨਹੀਂ ਕਰ ਰਿਹਾ, ਜਾਂ ਜਿੱਦਣ ਇਹਨਾਂ ਨੇ ਖੇਤੀ ਬੰਦ ਕਰਤੀ ਨਾ ਜੀ, ਕੁਝ ਹੋਰ ਕਰਨ ਲੱਗ ਪਏ ਤੇ ਇਹਨਾਂ ਨੂੰ ਕੰਨਾਂ ਨੂੰ ਹੱਥ ਲੱਗ ਜਾਣਾ ਜੀ।
ਹੂੰ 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 ਧਰਨੇ ਲਾ ਕੇ ਬਹਿ ਜਾਂਦੇ ਨੇ ਜਾਂ ਕੁਛ। ਹੂੰ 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 ਕਿਸਾਨ ਤਾਂ ਕਹਿੰਦੇ ਆਪਣਾ ਆਪ ਉਗਾ ਲੂਗਾ, ਆਪਣੇ ਜੋਗੀ ਕਰ ਲੂਗਾ, ਫਿਰ ਲੋਕ ਜਿਹੜੇ ਸ਼ਹਿਰੀ ਲੋਕ ਹੋਣਗੇ ਉਹ ਕੀ ਕੋਠਿਆਂ 'ਚ ਗਮਲੇ 'ਚ ਕਣਕ ਬੀਜਣਗੇ?
ਮੈਂ ਕਿਹਾ ਸਰ ਉਹ ਵੀ ਨਹੀਂ ਬੀਜ ਹੋਣੀ, ਉਹ ਵੀ ਸੜ ਜਾਣੀ।
ਹੂੰ
ਗਮਲਿਆਂ 'ਚ ਕਿੰਨੀ ਕੁ ਹੋਏਗੀ ਜਾਂ ਛੱਤਾਂ 'ਤੇ ਕਿੰਨੀ ਕੁ ਬੀਜ ਲਓਗੇ ਤੁਸੀਂ?
ਹੂੰ ਹੂੰ ਬਿਲਕੁਲ, ਹੂੰ
ਜੋ ਜ਼ਮੀਨ ਦੇ ਵਿੱਚ ਹੋਣੀ ਆ, ਤੁਸੀਂ ਛੱਤਾਂ 'ਤੇ ਥੋੜ੍ਹਾ ਬੀਜ ਲਾਂਗੇ।
ਬਿਲਕੁਲ, ਹੂੰ ਬਹੁਤ ਕਰ ਲੈਂਦੇ, ਛੱਤ 'ਤੇ ਬੀਜ ਲਾਂਗੇ, ਬਿਲਕੁਲ, ਹੂੰ ਬਿਲਕੁਲ,
ਗੱਲਾਂ ਤਾਂ ਲੋਕ ਬੜੇ ਕਰ ਲੈਂਦੇ, ਛੱਤ 'ਤੇ ਬੀਜ ਲਾਂਗੇ, ਐਂ ਕਰ ਲਾਂਗੇ, ਉਹ ਕਰ ਲਾਂਗੇ। ਮੰਮਾ ਛੱਤ ਦੇ ਉੱਤੇ ਬੀਜ ਕੇ ਤਾਂ ਦੇਖ। ਮਤਲਬ ਕਿ ਕਹਿੰਦੇ ਵੀ ਇੱਕ ਕਿੱਲੋ ਕਣਕ ਦੇ ਵਿੱਚ ਕਿੰਨੇ ਸੌ ਲੀਟਰ ਪਾਣੀ ਲੱਗਦਾ ਜੀ, ਇਹ ਲੋਕਾਂ ਨੂੰ ਸਮਝ ਹੈਗੀ ਆ, ਹੈ ਨਾ ਜੀ।
ਹੂੰ ਹੂੰ
ਸੋਸ਼ਲ 'ਤੇ ਨਿੱਟ ਗੱਲਾਂ ਪਾਣੀਆਂ ਬਹੁਤ ਵੱਡੀਆਂ ਵਾ, ਉਹਨਾਂ ਨੂੰ ਆਪਣੇ ਆਪ ਤੇ ਲੈ ਕੇ ਫਿਜ਼ੀਕਲੀ ਅਜ਼ਮਾ ਕੇ ਕਰਕੇ ਬਹੁਤ ਔਖਾ ਜੀ।
ਹੂੰ ਅਜਮਾ ਕੇ ਦੇਖਣਾ। ਹੂੰ ਹੂੰ
ਅਸੀਂ ਤਾਂ ਇਹ ਚੀਜ਼ ਚਾਹੁੰਦੇ ਹਾਂ ਕਿ ਸੈਂਟਰ ਸਰਕਾਰ ਜੇ ਲਾਸਟ ਟਾਈਮ ਕਹਿੰਦੇ ਜੀ ਹਿਮਾਚਲ ਦੇ ਵਿੱਚ ਇਹ ਕੀ ਨਾਮ ਇਹਦੀ ਸੁਰਫੇ ਦੀ ਖੇਤੀ ਦਾ ਪਰਮਿਸ਼ਨ ਦੇ ਦਿੱਤੀ ਜੀ, ਠੀਕ ਹੈ ਜੀ, ਜਿਹਨੂੰ ਆਪਾਂ ਸੁੱਖਾ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਠੀਕ ਹੈ ਜੀ।
ਹੂੰ ਜੀ, ਬਿਲਕੁਲ ਬਿਲਕੁਲ ਜੀ।
ਤੇ ਜਦ ਉਹਦੀ ਖੇਤੀ ਹਿਮਾਚਲ 'ਚ ਕਿਉਂ ਦੇ ਰਹੇ ਜੀ,
ਹੂੰ ਫਿਰ ਪੰਜਾਬ 'ਚ ਪੰਜਾਬ 'ਚ ਕਿਉਂ ਨਹੀਂ ਦਿੰਦੇ?
ਮਤਲਬ ਕਿ ਪੰਜਾਬ 'ਚ ਕਿਉਂ ਨਹੀਂ ਦੇ ਰਹੇ ਖੇਤੀ?
ਹੂੰ ਬਿਲਕੁਲ।
ਠੀਕ ਹੈ ਜੀ। ਹਰਬ ਹਿਮਾਚਲ ਦੇ ਵਿੱਚ ਲਾਸਟ ਟਾਈਮ ਮੈਨੂੰ ਪਤਾ ਲੱਗਾ ਵੀ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਜਿਹੜਾ ਵਾ ਏਕੜ ਦੇ ਵਿੱਚ ਜਿਹੜਾ ਕਿ ਡਰੱਗ ਜਿਹੜੀ ਦਵਾਈਆਂ ਦੇ ਵਿੱਚ ਪੈਂਦੀ ਆ ਉਹ ਖੁੱਲ੍ਹ ਰਿਹਾ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਪੰਜਾਬ ਦੇ ਵਿੱਚ ਜੇ ਸਾਲੀ ਫੀਮ ਦੀ ਖੇਤੀ ਹੋਣ ਲੱਗ ਪਏ ਜੀ, ਖਸਖਸ ਦੀ ਖੇਤੀ ਹੋਣ ਲੱਗ ਜਾਏਗੀ ਤਾਂ ਕਿਸੇ ਨੂੰ ਤਕਲੀਫ ਆ?
ਹੂੰ
ਮੇਰੀ ਗੱਲ ਸੁਣੋ, ਜਿਹੜੀ ਆ ਨਾ ਮੈਂ ਸਰ ਬਿਲਕੁਲ ਮੰਗ ਕਰਦਾ, ਕਿਸਾਨ ਬਚੂਗਾ ਹੀ ਤਾਂ ਸਰ।
ਤੁਸੀਂ ਮੰਗ ਕਰਦੇ ਹੋ ਇਸ ਚੀਜ਼ ਦੀ? ਹੂੰ ਕਹਿੰਦੇ ਕਿਤੇ ਫਿਰ ਪੰਜਾਬ ਦੇ ਨੌਜਵਾਨ ਉਧਰ ਨੂੰ ਨਾ ਤੁਰ ਪੈਣ।
ਦੇਖੋ ਮੇਰੀ ਗੱਲ ਸੁਣੋ, ਸਾਡੇ ਬਜ਼ੁਰਗ ਸੀ, ਦਾਦੇ ਪੜਦਾਦੇ ਸੀਗੇ, ਖੇਤੀ ਉਦੋਂ ਵੀ ਹੁੰਦੀ ਸੀ, ਕੀ ਗੱਲ ਕਿਹੜੇ ਤੁਰ ਪਏ ਸੀ, ਤੁਰ ਪਏ?
ਹੂੰ ਹੂੰ ਇਹਦੇ ਨਾਲ ਲੱਗਦਾ ਨਹੀਂ ਵੀ ਜੇ ਇਹ ਖੇਤੀ ਹੋਣ ਲੱਗੀ ਵੀ ਥੋੜ੍ਹਾ ਜਿਹੜਾ ਚਿੱਟੇ ਵਾਲਾ ਨਸ਼ਾ ਵੀ ਘਟੂਗਾ?
ਮੈਂ ਕਿਹਾ ਇੱਕ ਸੌ ਇੱਕ ਪਰਸੈਂਟ ਸਰ ਘਟੇਗਾ।
ਹੂੰ
ਘਟਣ ਦੇ ਰੀਜ਼ਨ ਇਹ ਹੋ ਜਾਣੇ ਆ ਕਿ ਦੇਖੋ ਜਿਹੜੀ ਚੀਜ਼ ਆਪਾਂ ਨੂੰ ਠੇਕਿਆਂ ਤੇ, ਸ਼ਰਾਬ ਵੀ ਤਾਂ ਨਸ਼ਾ ਹੀ ਆ ਸਰ।
ਹੂੰ
ਜਿਹੜੀ ਬੋਤਲ ਸਾਲੀ ਸੌ ਰੁਪਏ ਦੀ, ਡੇਢ ਸੌ ਦੀ ਹੈਗੀ ਆ, ਆਹ ਤੁਸੀਂ ਹਾਂਜੀ, ਉਹ ਸਾਲੀ ਵਿਕਦੀ ਕਿੰਨੀ ਆ?
ਹੂੰ ਉੱਪਰ ਬਕਾਇਦਾ ਲਿਖਿਆ ਹੋਇਆ ਹੁੰਦਾ।
ਸਾਢੇ ਪੰਜ ਸੌ, ਸਾਢੇ ਛੇ ਸੌ, ਸੱਤ ਸੌ ਦੀ ਵਿਕ ਰਹੀ ਆ, ਦੋ ਨੰਬਰ ਦੀ ਕਮਾਈ ਆ ਰਹੀ ਆ।
ਹੂੰ ਬਿਲਕੁਲ। ਹੂੰ
ਜਦ ਹਰਿਆਣੇ 'ਚ ਹੋ ਸਕਦੀ ਆ, ਆਪਣੇ ਹਿਮਾਚਲ 'ਚ, ਆਪਣੇ ਰਾਜਸਥਾਨ ਦੇ ਵਿੱਚ ਹੋ ਸਕਦੀ ਆ ਖੇਤੀ, ਉਰੇ ਕਿਉਂ ਨਹੀਂ ਹੋ ਸਕਦੀ ਸਰ?
ਹੂੰ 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 ਯਾਨੀ ਕਿ ਕਰਨਾ ਕਰਨਾ ਨਹੀਂ ਚਾਹੁੰਦੇ।
ਜੇ ਸੈਂਟਰ ਸਰਕਾਰ, ਦੇਖੋ ਜੀ, ਉੱਥੇ ਦੇਖੋ ਮੂੰਗਫਲੀ ਦੀ ਖੇਤੀ, ਜੇ ਕਹਿੰਦੇ ਵੀ ਉੱਥੇ ਖੇਤੀ ਨਹੀਂ ਹੁੰਦੀ, ਦੇਖੋ ਮੂੰਗਫਲੀ ਦੀ ਖੇਤੀ ਐਕਸਪੋਰਟ ਹੁੰਦੀ, ਸਭ ਤੋਂ ਵਧੀਆ ਤੇਲ ਇਹਦਾ ਬਣਦਾ ਜੀ, ਮੂੰਗਫਲੀ ਦਾ ਹੁੰਦਾ ਜੀ, ਹੈ ਨਾ ਜੀ।
ਹੂੰ ਜੀ।
ਮੂੰਗਫਲੀ ਹੁੰਦੀ ਆ, ਮਿਰਚਾਂ ਹੁੰਦੀਆਂ, ਪਿਆਜ਼ ਹੁੰਦਾ, ਦਾਲਾਂ ਹੁੰਦੀਆਂ ਹਿਮਾ ਆਪਣੇ ਰਾਜਸਥਾਨ ਦੇ ਵਿੱਚ, ਹੈ ਕਿ ਨਹੀਂ?
ਹੂੰ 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 ਬਿਲਕੁਲ।
ਤੇ ਕੀ ਗੱਲ ਉੱਥੇ ਖੇਤੀ ਇਹ ਚੀਜ਼ ਹੋ ਰਹੀ ਆ ਤੇ ਉਹਨਾਂ ਨੂੰ ਫੇਰ ਵੀ ਪਰਮਿਸ਼ਨ ਦਿੱਤੀ ਗਈ ਆ।
ਹੂੰ ਹੂੰ ਹੂੰ
ਯਾਰ ਜੇ ਹਿਸਾਬ ਕਿਤਾਬ ਲੈਣਾ ਸਰਕਾਰ ਲੈ ਲਵੇ ਆ ਕੇ, ਇੱਕ ਵੀ ਜੇ ਉਹਦਾ ਡੋਡਾ ਟੁੱਟਦਾ ਵਾ ਉੱਤੋਂ ਲੈਣ ਵੀ ਇਹ ਡੋਡਾ ਕਿੱਦਾਂ ਟੁੱਟਿਆ ਜੀ, ਆਹ ਬੂਟਾ ਸੜਿਆ, ਉਹ ਜਿੱਦਾਂ ਡੋਡਾ ਡੋਡਾ ਲੱਗਿਆ ਸੜ ਗਿਆ ਸੜ ਗਿਆ ਯਾਰ, ਉਹ ਕਿੰਨੇ ਬੂਟੇ ਲਾਏ ਕਿੰਨੇ ਨਹੀਂ ਲਾਏ, ਹਿਸਾਬ ਕਿਤਾਬ ਰੱਖਣ ਆਪਣਾ।
ਹੂੰ ਹੂੰ ਬਿਲਕੁਲ। ਹੂੰ ਯਾਨੀ ਕਿ ਜਿੰਨੀ ਕਿਹਾ ਵੀ ਉਨੀ ਉਨੀ ਦੇਣੀ ਪੈਂਦੀ ਹੈ, ਕਿੰਨੀ ਨਿਕਲਣੀ ਹੈ, ਇੰਨੀ ਨਿਕਲਣੀ ਹੈ, ਹਰ ਘਟਣੀ ਨਹੀਂ ਚਾਹੀਦੀ।
ਹਾਂ, ਘਟਣੀ ਨਹੀਂ ਚਾਹੀਦੀ।
ਹੂੰ ਰਾਜਸਥਾਨ ਦੇ ਵਿੱਚ
ਰਾਜਸਥਾਨ ਦੇ ਵਿੱਚ ਸਰ ਉਹ ਕਹਿੰਦੇ ਵੀ ਬਕਾਇਦਾ ਸਰਕਾਰੀ ਬੰਦਾ ਆਂਦਾ, ਜਿੰਨੇ ਬੂਟੇ ਲੱਗੇ ਹੁੰਦੇ ਆ ਬੂਟਿਆਂ ਦਾ ਉਹ ਗਿਣਤੀ ਕਰਦਾ ਬੰਦਾ, ਗਿਣਤੀ ਕਰਕੇ ਆਪਣੇ ਰਜਿਸਟਰ ਤੇ ਚਾੜਦਾ, ਉਸਦੇ ਸਾਈਨ ਹੁੰਦੇ ਆ।
ਹਾਂ ਚੈੱਕ ਕਰਦੇ ਨੇ। ਹੂੰ ਹੂੰ
ਉਸ ਤੋਂ ਬਾਅਦ ਆ ਕੇ ਫਿਰ ਜਿਹੜਾ ਵੀ ਹੈ ਨਾ ਕਿਸੇ ਨੂੰ ਚੀਰਾ ਵੀ ਦਿੱਤਾ ਜਾਂਦਾ ਵਾ ਤੇ ਸਰ ਉਹ ਵੀ ਆ ਕੇ ਉੱਤੇ ਪਰਚਾ ਹੋ ਜਾਂਦਾ, ਉੱਤੇ ਜੁਰਮਾਨਾ ਪੈਂਦਾ ਮੋਟਾ, ਉਹ ਕਰਦੇ ਨੇ ਸਰ।
ਹੂੰ ਹੂੰ ਹੂੰ
ਕਮ ਸੇ ਕਮ ਕਿਸਾਨ ਤਾਂ ਬਚੂਗਾ ਨਾ ਸਰ, ਜੇ ਉਹਨਾਂ ਦੀ ਦਵਾਈਆਂ ਜਿਹੜੀਆਂ ਹੈਗੀਆਂ ਇਸ ਚੀਜ਼ਾਂ ਦਵਾਈਆਂ 'ਚ ਪੈਂਦੀਆਂ ਜੀ, ਹੈ ਨਾ ਜੀ, ਮੈਡੀਸਨ 'ਚ ਯੂਜ਼ ਕੀਤਾ ਜਾਂਦਾ ਵਾ।
ਹੂੰ ਬਿਲਕੁਲ। ਹੂੰ
ਜੇ ਇਹ ਚੀਜ਼ ਹੋ ਜਾਏ, ਕੀ ਗੱਲ ਪੰਜਾਬ ਕਿਉਂ ਨਹੀਂ ਕਰ ਸਕਦਾ?
ਹੂੰ ਬਿਲਕੁਲ।
ਪੰਜਾਬ ਦੇ ਕਿਸਾਨ ਆਪਣਾ ਖਿਆਲ ਵਧੀਆ ਰੱਖ ਸਕਦਾ ਵਾ, ਜ਼ਰੂਰੀ ਨਹੀਂ ਹੈਗਾ ਵਾ।
ਹੂੰ ਹੂੰ
ਦੇਖੋ ਜਿਹਨੇ ਖਾਣੀ ਆ ਉਹ ਤਾਂ ਹੁਣ ਵੀ ਤਾਂ ਲੈ ਕੇ ਖਾਈ ਰਿਹਾ, ਕਿਤੇ ਲੋਕ ਬੰਦ ਹੋ ਗਈ ਆ।
ਬਿਲਕੁਲ। ਹੂੰ ਬਿਲਕੁਲ।
ਮੈਂ ਕਹਿੰਦਾ ਸਰ ਡਰੱਗਸ ਬੰਦ ਹੋ ਜਾਏਗੀ, ਜਿਨ੍ਹਾਂ ਦਾ ਗੋਰਖ ਧੰਦਾ ਬਣਿਆ ਹੋਇਆ ਨਾ ਜੀ, ਮੋਟਾ ਪੈਸੇ ਕਮਾਉਂਦੇ ਇਸ ਕੰਮਾਂ 'ਚ, ਜਿਹੜੇ ਨੌਜਵਾਨ ਜਾਂ ਬਜ਼ੁਰਗ ਜਿਹੜੇ ਲਾ ਲਓ ਜਾਂ ਕੁਛ ਵੀ ਲਾ ਲਓ ਖਾ ਰਹੇ ਨੇ ਕਰ ਰਹੇ ਨੇ, ਇਹ ਚੀਜ਼ਾਂ ਤਾਂ ਬੰਦ ਹੋ ਜਾਣਗੀਆਂ, ਆਪਣੇ ਆਪ ਹੀ ਬੰਦ ਹੋ ਜਾਣਗੀਆਂ।
ਹੂੰ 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 ਤੇ ਕਿਸਾਨ ਵੀ ਖੁਸ਼ਹਾਲ ਹੋਊਗਾ।
ਮੈਂ ਕਿਹਾ ਸਰ ਮੈਂ ਤੁਹਾਨੂੰ ਦੱਸਦਾ ਵੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜਿਹੜਾ ਠੇਕੇ ਖੁੱਲ੍ਹੇ ਹੋਏ ਸੀਗੇ, ਡੋਡਿਆਂ ਦੇ ਅਫੀਮ ਦੇ ਠੇਕੇ ਖੁੱਲੇ ਹੁੰਦੇ ਸੀਗੇ, ਉੱਥੇ ਫ੍ਰੀ ਦਿੱਤੀ ਜਾ ਮਤਲਬ ਕਿ ਜਿਹੜੀ ਜਿੱਦਾਂ ਸ਼ਰਾਬ ਵਿਕਦੀ ਹੈ ਨਾ ਸਰ, ਉਸ ਵੇਲੇ ਇੰਨੀਆਂ ਸ਼ਰਾਬ ਦੇ- ਅ, ਦੇਸੀ ਸ਼ਰਾਬਾਂ ਹੁੰਦੀਆਂ ਸੀ, ਉਹ ਘਰੇ ਕੱਢਦੇ ਸੀ ਸਰ।
ਹੂੰ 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 ਹੂੰ
ਸ਼ਰਾਬ ਦੇ ਠੇਕੇ ਤਾਂ ਹੁੰਦੇ ਨਹੀਂ ਸੀਗੇ ਉਸ ਵੇਲੇ, ਠੀਕ ਹੈ, ਘਰੋਂ ਨਿਕਲਦੀਆਂ ਹੁੰਦੀਆਂ ਸੀਗੀਆਂ। ਕਿਸੇ ਕੇ ਕੋਈ ਕੋਈ ਠੇਕਾ ਖੁੱਲਦਾ ਸੀਗਾ, ਜਾਣੀ ਕਿ ਦੂਰ ਦੂਰ ਤੱਕ ਇੱਕ ਇੱਕ ਠੇਕਾ ਹੁੰਦਾ ਸੀ, ਵੀਹ ਵੀਹ ਪੱਚੀ ਪੱਚੀ ਤੀਹ ਤੀਹ ਕਿਲੋਮੀਟਰ ਤੇ ਜੀ।
ਹੂੰ ਹੂੰ
ਉਸ ਵੇਲੇ ਫੈਕਟਰੀਆਂ ਨਹੀਂ ਹੁੰਦੀਆਂ ਸੀਗੀਆਂ ਸਰ, ਬਹੁਤ ਘੱਟ ਨਾਮੀ ਦਾਮੀ ਫੈਕਟਰੀਆਂ ਹੁੰਦੀਆਂ ਸੀ। ਪਰ ਉਸ ਵੇਲੇ ਕੀ ਹੁੰਦੇ ਸੀਗਾ, ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜਿਹੜੇ ਖੁੱਲੇ ਹੁੰਦੇ ਸੀ, ਉਸ ਵੇਲੇ ਡੋ ਆਪਣੇ ਆਹ ਡੋਡਿਆਂ ਦੇ ਠੇਕੇ ਤੇ ਆਹ ਇਹਦੇ ਖਸਖਸ ਦੇ ਠੇਕੇ ਜਿਹੜੇ ਖੁੱਲੇ ਹੁੰਦੇ ਸੀਗੇ, ਆਪਣੇ ਅਫੀਮ ਦੇ ਠੇਕੇ ਖੁੱਲੇ ਹੁੰਦੇ ਸੀਗੇ।
ਹੂੰ ਹੂੰ ਬਿਲਕੁਲ
ਨਹੀਂ ਆ ਔਨ ਰਿਕਾਰਡ, ਤੁਸੀਂ ਨੈਟ ਤੇ ਸਰਚ ਕਰ ਸਕਦੇ ਹੋ ਸਰ।
ਬਿਲਕੁਲ ਬਿਲਕੁਲ। ਤਾਂ ਵਾਕਈ ਹੀ ਅੱਜ ਦੇ ਸਮੇਂ ਦੇ ਵਿੱਚ ਜ਼ਰੂਰਤ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨ ਦਿਨ ਬ ਦਿਨ ਗਰੀਬ ਕਹਾਂਗੇ, ਗਰੀਬ ਹੁੰਦਾ ਜਾ ਰਿਹਾ ਛੋਟਾ ਕਿਸਾਨ। ਜਿਵੇਂ ਸੋਸ਼ਲ ਮੀਡੀਆ ਤੇ ਦੇਖਦੇ ਹੋ ਤਸਵੀਰਾਂ ਕਿ ਕਿਸਾਨ ਦੀ ਜਿਹੜੀ ਦੋ ਏਕੜ ਫਸਲ ਸੀ ਉਹੀ ਸੜ ਕੇ ਸੁਆਹ ਹੋ ਗਈ, ਘਰ ਦੇ ਵਿੱਚ ਦਾਣੇ ਵੀ ਨਹੀਂ ਆ। ਤਾਂ ਜੇਕਰ ਕਿਸਾਨ ਨੂੰ ਕੋਈ ਬਦਲ ਦਿੱਤਾ ਜਾਵੇ ਤਾਂ ਕਿਸਾਨ ਵੀ ਆਪਣੀ ਜ਼ਿੰਦਗੀ ਖੁਸ਼ਹਾਲੀ ਦੇ ਨਾਲ ਬਤੀਤ ਕਰ ਸਕਦੇ ਨੇ।